ਕਿ ਉਸ ਦਿਨ ਜੋ ਜੋ ਕੁਝ ਧਰਨੇ 'ਚ ਹੋਇਆ, ਉਸ ਤੋਂ ਬਾਅਦ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਹਦੇ 'ਚ ਐਸਸੀ ਐਸਟੀ
ਤੁਸੀਂ ਵੀਡੀਓ ਤੇ ਨਹੀਂ ਭੈਣ ਜੀ, ਤੁਸੀਂ ਵੀਡੀਓ ਤੇ ਨਹੀਂ, ਤੁਸੀਂ ਮੁੱਦੇ ਤੇ ਆਓ ਮੇਰੇ ਨਾਲ।
ਵੀਡੀਓ ਇੱਕ ਨੈਰੇਟਿਵ ਮਾਹੌਲ ਸਿਰਜਿਆ ਗਿਆ, ਵੀਡੀਓ ਇੱਕ ਨੈਰੇਟਿਵ ਮਾਹੌਲ ਸਿਰਜਣ ਲਈ
ਸਰਪੰਚ ਸਾਹਿਬ, ਭੈਣ ਜੀ ਤੁਸੀਂ ਇਹਨੂੰ
ਮੈਂ ਵੀ ਉਹੀ ਗੱਲ
ਕੀਤਾ ਗਿਆ ਸੀ ਕੋਸ਼ਿਸ਼।
ਇਹਨੂੰ ਉਲਝਾਓ ਨਾ।
ਕਰਨੀ। ਦੇਖੋ ਜੀ, ਸਵਾਲਾਂ ਦੇ ਦੇਖੋ ਸਰ, ਮੇਰੀ ਗੱਲ ਸੁਣੋ, ਪਹਿ ਪਹਿਲੀ
ਮੈਂ ਤੁਹਾਨੂੰ ਇਹ ਸਵਾਲ ਪੁੱਛਿਆ, ਤੁਸੀਂ ਸਾਨੂੰ ਸਵਾਲ ਪੁੱਛਿਆ। ਅਸੀਂ ਭੈਣ ਜੀ ਅਸੀਂ ਭੈਣ ਜੀ ਅਸੀਂ ਇਹ ਪੁੱਛਦੇ ਹਾਂ ਵੀ ਤੁਸੀਂ ਇੱਥੋਂ ਕਿੰਨਾ ਕਵਰ ਕਰਦੇ ਹੋ? ਦਸ ਫੁੱਟ, ਦਸ।
ਮੈਂ ਮੈਂ
ਤਾਂ ਨਹੀਂ, ਤੈਨੂੰ ਨਹੀਂ ਪਤਾ ਹੈ।
ਖੜ ਜਾਓ ਯਾਰ, ਖੜ ਜਾਓ ਸਰਪੰਚ।
ਹੁਣ ਇਹ ਪਾਣੀ ਹੈ ਜਿਹੜਾ ਇਹਨਾਂ ਦੇ ਘਰਾਂ ਦਾ, ਇਹ ਕਿਵੇਂ ਨਿਕਲੂਗਾ? ਬਸ ਤੁਸੀਂ ਸਰਪੰਚ ਹੋ, ਮੋਹਰੀ ਹੋ ਪਿੰਡ ਦੇ, ਤੁਸੀਂ ਇਹ ਪਾਣੀ ਦਾ ਨਿਕਾਸ ਕਰਨਾ ਹੈ। ਇਹ ਤੁਹਾਡੇ ਕੋਲ ਆਏ ਵੀ ਨੇ, ਇਹਨਾਂ ਦੀ ਸਮੱਸਿਆ, ਇਹ ਆਉਣਗੇ ਹਨਾ, ਤੁਸੀਂ ਇਹ ਪਾਣੀ ਦਾ ਨਿਕਾਸ ਕਿਵੇਂ ਕਰ ਰਹੇ ਹੋ?
ਪਿਛਲੇ ਪੈਪ ਤੇ ਇਧਰਲੇ ਬਰਾਬਰ ਹੈ ਨਾ ਦੂਰ। ਇਹ ਅਠਾਰਾਂ ਲੱਖ ਰੁਪਏ ਦਾ ਪ੍ਰੋਜੈਕਟ ਆ ਭੈਣੇ, ਮੇਰੀ ਗੱਲ ਸੁਣੋ।
ਨਹੀਂ ਆ ਹਾਂਜੀ,
ਅਠਾਰਾਂ ਲੱਖ ਦਾ ਪ੍ਰੋਜੈਕਟ ਆ, ਬਿਲਕੁਲ ਜਿਹੜਾ ਨੌ ਲੱਖ ਦਾ ਪ੍ਰੋਜੈਕਟ ਬਿਲਕੁਲ ਡਿਸਪੋਜ਼ ਕਰ ਦਈਏ ਉਹਨੂੰ, ਦੁਬਾਰਾ ਫਿਰ ਲਾਵਾਂਗੇ।
ਨਹੀਂ ਮੈਂ ਇਹ ਗੱਲ ਨਹੀਂ, ਤੁਹਾਡਾ ਪਾਣੀ ਕਿੱਥੇ ਜਾ ਰਿਹਾ?
ਬਿਲਕੁਲ ਸਾਡਾ ਪਾਣੀ ਸਭ ਤੋਂ ਪਹਿਲਾਂ ਇਹਨੇ ਆਪਦੇ ਧੜੱਲੇ ਨਾਲ ਸੀਵਰੇਜ 'ਚ, ਮੈਂ ਤੁਹਾਨੂੰ ਕਹਿ ਰਿਹਾ ਕਿ ਬੰਦ ਓਪਨਲੀ ਜਾ ਰਿਹਾ ਬਿਨਾਂ ਖਾਲੀ ਤੋਂ,
ਤੁਸੀਂ ਕਿਹਾ ਹੋਊਗਾ ਕਿ ਭਾਈ ਅਸੀਂ ਇੱਧਰ ਨਹੀਂ, ਇੱਧਰ ਔਖਾ ਆ ਜਾਂ ਉਹ ਪ੍ਰੋਜੈਕਟ ਖਰਾਬ ਹੋ ਰਹੇ ਆ ਅਠਾਰਾਂ ਲੱਖ ਦੇ, ਤੁਸੀਂ ਉਧਰ ਦੀ ਪਾਣੀ ਦੀ ਨਿਕਾਸੀ ਕਰੋ। ਇੰਨੀ ਕੁ ਗੱਲ ਹੋਈ ਸੀ?
ਇਹ ਗੱਲ ਤਾਂ ਫਿਰ ਬਣਦੀ ਹੈ, ਤੁਸੀਂ ਸੱਚ ਵਿਖਾ ਦਿਓ ਉੱਥੇ ਜਾ ਕੇ ਕੈਮਰੇ ਤੇ।
ਆਹੀ ਕੈਮਰਾ ਹੀ ਹੈ ਜੀ, ਕੈਮਰਾ ਹੀ ਹੈ, ਤੁਸੀਂ ਬੋਲੋ ਸਰ।
ਭੈਣ ਜੀ ਤੁਸੀਂ ਮੇਰੇ ਬੱਚੇ ਹੋ, ਤੁਸੀਂ ਮੇਰੇ ਬੇਟੇ ਹੋ,
ਪਹਿਲਾਂ ਮੇਰੀ ਗੱਲ ਸੁਣੋ ਸਰ, ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ ਅੱਜ, ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਹੀ ਸਵਾਲਾਂ ਤੋਂ ਭਜਾ ਰਹੇ ਹੋ। ਜਿਹੜੀ ਜਿਹੜਾ ਜਿਹੜੀਆਂ ਚੀਜ਼ਾਂ ਜਿਹੜੀਆਂ ਬਾਈਟਸ ਵਾਇਰਲ ਹੋਈਆਂ ਨੇ, ਉਹਦੇ ਵਿੱਚ ਸਿਰਫ ਇਹੀ ਗੱਲ ਕੀਤੀ ਗਈ ਨਾ ਕਿ ਸਾਡਾ ਸੱਤ ਘਰਾਂ ਦਾ ਪਾਣੀ ਕੁਲਦੀਪ ਸਿੰਘ ਅੱਗੇ ਲੰਘਣ ਨਹੀਂ ਦੇ ਰਿਹਾ।
ਤੇ ਅਸੀਂ ਲਗਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਉਧਰਲੇ ਪਾਸੇ ਖਾਲਾ ਬਣਿਆ ਹੋਇਆ, ਅਸੀਂ ਬਣਾ ਰਹੇ ਨਾ, ਪੰਚਾਇਤ ਦੇ ਖਰਚੇ ਚੋਂ ਬਣ ਰਿਹਾ ਭੈਣੇ।
ਤੁਸੀਂ
ਇਹ ਇਹ ਤੋਂ ਪੁੱਛੋ ਤੁਸੀਂ, ਇਹ ਤੋਂ ਪੁੱਛੋ।
ਸਾਡੀ ਕੋਈ ਕਿਸੇ ਨਾਲ ਰਾਜੀਨਾਮਾ ਨਹੀਂ ਕੋਈ ਸਾਡਾ। ਜੋ ਸਾਡੀਆਂ ਬਹੂਆਂ ਕੁੱਟੀਆਂ ਗਈਆਂ, ਉਹਨਾਂ ਤੇ ਪਰਚੇ ਪੈਣੇ ਚਾਹੀਦੇ ਆ।
ਮੈਂ ਤਾਂ ਮਾਤਾ ਕਹਿੰਦੀ ਨਹੀਂ ਕਿ ਤੁਸੀਂ ਕਰੋ।
ਮੈਨੂੰ ਕੁਛ ਨਹੀਂ ਚਾਹੀਦਾ।
ਤੁਸੀਂ ਤੁਸੀਂ ਸਵਾਲ ਕਰੋ, ਸਵਾਲ ਜਾਇਜ਼ ਕਰੋ।
ਹਾਂ ਤੇ ਤੁਸੀਂ ਤੁਸੀਂ ਵਿੱਚੋਂ ਆਪਣਾ ਸਰਪੰਚ ਹੀ ਲੈ ਗਏ।
ਭੈਣ ਮੇਰ ਕੇ ਲੈ ਕੇ ਨਹੀਂ ਗਏ, ਉਹਨੂੰ ਕੁੱਟਿਆ ਮਾਰੇ ਬਹੁਤ ਜ਼ਿਆਦੇ।
ਸਰਪੰਚ ਨਹੀਂ ਭੈਣ ਜੀ, ਦੇਖੋ ਇੱਥੋਂ ਸਾਨੂੰ ਦੋ ਫੁੱਟ ਪੈਂਦੀ ਆ।
ਸਾਡੇ ਪਿੰਡ ਦੇ ਤਾਂ ਲੱਤਾਂ ਬਾਹਾਂ ਭੰਨ ਤੱਕ ਅਸੀਂ ਹੈ ਹੀ ਨਹੀਂ ਸਵਾਲ ਦੇਣ ਜੋਗਰੇ। ਕਹਿ ਰਹੇ ਹਾਂ ਭੈਣੇ, ਅਸੀਂ ਤੈਨੂੰ ਕਹਿ ਰਹੇ ਹਾਂ, ਸਾਡੇ ਕੋਲ ਵੀਡੀਓ ਚਲਾਈ ਜਦੋਂ ਸ਼ਰੇਆਮ
ਮੇਰੀ ਗੱਲ ਸੁਣੋ ਭੈਣੇ,
ਦੇਖੋ ਭੈਣ ਜੀ,
ਮੈਨੂੰ ਤੁਸੀਂ ਦਿਓ ਵੀਡੀਓ।
ਧੱਕੇ ਮਾਰਿਆ ਉਹ।
ਸਾਡੇ ਪਿੰਡ ਤੇ ਪੂਰੇ ਤੇ ਮਾਤਮ ਛਾ ਗਿਆ।
ਇਹ ਤੇ ਨਹੀਂ ਖਾਦੀ,
ਪੱਤਰਕਾਰੀ ਉੱਥੇ ਉਸ ਦਿਨ ਉਹ ਤਾਂ ਦਿਖਾਈ ਨਹੀਂ ਕਿ ਪੁਲਿਸ ਕਿਵੇਂ ਉਹਨਾਂ ਨਾਲ ਰਲ ਕੇ ਗੋਲੀਆਂ ਚਲਾ ਰਹੀ ਆ।
ਦੇਖੋ, ਜਦੋਂ ਜਦੋਂ ਕਿਸੇ ਤੇ ਤੁਸੀਂ ਐਸਐਚਓ ਨੂੰ ਮਿਲਣ ਤੋਂ ਪਹਿਲਾਂ ਉਹਨਾਂ ਦੇ ਘਰ ਗਏ, ਉਹਨਾਂ ਦੇ ਇਲਜ਼ਾਮ ਹੈ
ਅਸੀਂ ਤੈਨੂੰ ਵੀਡੀਓ ਦਿੰਨੇ ਆ।
ਐਸਐਚਓ ਨੂੰ ਕੀ ਭੈਣੇ, ਤੁਸੀਂ ਇੱਕ ਪੱਤਰਕਾਰ ਹੋ
ਪੈਸਾ ਦੇ ਕੇ ਵਿਕ ਗਏ, ਪੈਸਾ ਦੇ ਕੇ ਵਿਕ ਗਏ।
ਭੈਣੇ, ਇੱਕ ਗੱਲ ਦੱਸੋ ਮੈਨੂੰ।
ਸਾਡੀਆਂ ਬਹੂਆਂ ਕਟਵਾ ਦਿੱਤੀਆਂ, ਬੰਦੇ ਕਟਵਾ ਤੇ ਪਿੰਡ ਸਾਰਾ ਨਾ
ਆ ਜਿਹੜੇ ਜਵਾਕ।
ਹਾਂ ਬਿਲਕੁਲ।
ਲਵਾਉਣਗੇ।
ਆ ਬਿਆਨ ਹੈ,
ਜਦੋਂ ਗਵਾਹੀ ਦਿੱਤੀ ਆ,
ਹੂੰ
ਆ ਬਿਆਨ
ਉਹਨਾਂ ਕਿੱਲਾ ਕਿੱਲਾ ਨਾ ਲਵਾ ਲੈਣ।
ਤੇ ਆ ਆ ਵੀਡੀਓਜ਼ ਮੈਨੂੰ ਭੇਜੀਆਂ ਕਿਸੇ ਨੇ ਇੰਸਟਾਗ੍ਰਾਮ ਤੇ, ਇਹ ਤੁਹਾਡੀ ਭੀੜ ਦੇ ਵਿੱਚੋਂ ਮੁੰਡੇ ਆ।
ਤੁਸੀਂ ਉਹਨਾਂ ਦੀਆਂ ਵੀਡੀਓ ਚਲਾਈਆਂ ਭੈਣੇ?
ਤੁਸੀਂ ਭੈਣੇ ਉਹਨਾਂ ਦੀ ਵੀਡੀਓ ਕਿਹੜੀ ਦਿਖਾਈ ਆ
ਨਹੀਂ ਚਲਾਈ।
ਉਹਨਾਂ ਦੀਆਂ ਵੀਡੀਓ ਵੀ ਚਲਾਓ ਨਾ ਤੁਸੀਂ।
ਤੁਸੀਂ ਉਹਨਾਂ ਦੀ ਵੀਡੀਓ?
ਕੀ ਹਾਲਤ ਆ ਨਾ
ਮੇਰਾ ਸਵਾਲ ਇਹ ਹੈ ਕਿ ਇਹ ਮਾਹੌਲ ਫਾਇਰਿੰਗ ਤੋਂ ਪਹਿਲਾਂ ਦਾ ਹੈ, ਇਹ ਤਾਂ ਟਾਈਮਿੰਗ ਵੀ ਦੱਸੂਗਾ।
ਭੈਣ ਜੀ, ਭੈਣ ਜੀ ਤੁਸੀਂ
ਬਾਅਦ ਦੇ ਵਿੱਚ ਤਾਂ ਤੁਹਾਨੂੰ ਪੁਲਿਸ ਕੁੱਟਣ ਪੈ ਗਈ, ਬਾਅਦ ਦੇ ਵਿੱਚ ਤਾਂ
ਉਹਨਾਂ ਨੇ ਉਹ ਨਹੀਂ ਵੀਡੀਓ ਭੇਜੀਆਂ ਉਹਨਾਂ ਨੇ ਜਦੋਂ ਸਾਡੇ ਮਜ਼ਦੂਰਾਂ ਨੂੰ
ਆਹ ਦੇਖੋ ਭੈਣੇ, ਆਹ ਦੇਖ ਲਓ, ਆਹ
ਤੁਸੀਂ ਇਹ ਬੰਦਿਆਂ
ਢਾਇਆ ਉਹਨਾਂ ਨੇ।
ਦੇਖੋ, ਆਹ ਦੋ।
ਨੂੰ ਜਾਣਦੇ ਹੋ? ਕੀ ਤੁਸੀਂ ਇਹ ਬੰਦਿਆਂ ਨੂੰ ਜਾਣਦੇ ਹੋ?
ਨਹੀਂ ਭੈਣੇ, ਆਹ ਤੁਸੀਂ ਆਹ ਦੇਖ ਲਓ, ਤੁਸੀਂ ਇਹਨਾਂ ਦੀ ਆਹ ਵੀਡੀਓਜ਼ ਮੇਰੇ ਕੋਲ ਨਾ ਭੈਣੇ, ਮੇਰੀ ਹਾਲਤ ਬਹੁਤ ਜ਼ਿਆਦਾ, ਹੁਣ ਵੀ ਮੈਨੂੰ ਬਹੁਤ ਜ਼ਿਆਦਾ ਖੜਾ ਨਹੀਂ ਜਾ ਰਿਹਾ ਭੈਣੇ।
ਮੈਂ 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 ਇਸ ਗੱਲ ਨੂੰ
ਮੇਰੀ ਹਾਲਤ ਮੈਂ ਤੁਹਾਨੂੰ ਵੀ ਦੱਸੀ ਸੀਗੀ ਵੀ
ਤੁਸੀਂ ਤੁਸੀਂ ਮੰਨ ਲਓ ਮੈਨੂੰ ਤੁਹਾਡਾ ਘਰ ਨਹੀਂ ਪਤਾ ਤੇ ਮੈਂ ਕੈਮਰੇ ਲੈ ਕੇ ਤੁਹਾਡੇ ਘਰ ਦੇ ਉੱਤੇ ਤੁਹਾਡੀਆਂ ਬੀਬੀਆਂ ਦੀ ਵੀਡੀਓ ਬਣਾਵਾਂ, ਉਹਨਾਂ ਦੇ ਇਲਜ਼ਾਮ ਹੈ, ਮੈਂ ਆਪਣਾ ਨਹੀਂ ਕਹਿ ਰਹੀ, ਲੋਕ ਕਹਿ ਰਹੇ ਆ, ਤਾਂ ਉਹਨਾਂ ਨੂੰ ਇਤਰਾਜ਼ ਸੀ ਤੇ ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁੱਸੇ ਦੇ ਵਿੱਚ ਕੈਮਰਿਆਂ ਨੂੰ ਧੱਕੇ ਦਿੱਤੇ ਨੇ, ਉਹਨਾਂ ਨੇ ਇਹ ਕੀਤਾ। ਪਰ ਜੇ ਇਹਨਾਂ ਨੂੰ ਸੀਵਰੇਜ ਦੀ ਸਮੱਸਿਆ ਦਾ ਹੱਲ ਇਹਨਾਂ ਕੋਲ ਨਹੀਂ ਹੋ ਰਿਹਾ ਸੀ, ਇਹ ਐਸਐਚਓ ਕੋਲ ਕਿਉਂ ਨਹੀਂ ਗਏ?
ਖਾਲਾ ਹੀ ਉਹ ਪੁਰਾਣੀਆਂ ਪੰਚਾਇਤਾਂ ਵੇਲੇ ਤਾਂ ਬੰਦ ਕਰਤੇ ਨੇ।
ਮੇਰਾ ਸਵਾਲ ਇਹ ਹੈ ਕਿ ਕੈਮਰੇ ਲਿਜਾ ਕੇ ਕੈਮਰੇ ਲਿਜਾ ਕੇ ਉਹਨਾਂ ਦੇ ਬਾਰ ਦੇ ਵਿੱਚ ਖਾਲਾ ਖਾਲੀਆਂ ਦਾ ਹੱਲ ਹੁੰਦਾ ਸੀ?
ਬਾਹਲੀਆਂ ਗੱਲਾਂ ਨਹੀਂ ਜਾਣਦੇ ਮੈਡਮ, ਇਹਦੇ ਚਪੇੜਾ ਕਿਉਂ ਮਾਰਿਆ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਪਿੰਡ ਚੰਦਭਾਨ ਦੇ ਵਿੱਚ ਖੜੀ ਹੋਈ ਹਾਂ। ਤੁਹਾਨੂੰ ਸਾਰਿਆਂ ਨੂੰ ਇੱਥੋਂ ਦਾ ਮਾਮਲਾ ਪਤਾ ਹੀ ਹੈ, ਇੱਕ ਦਿਨ ਪਹਿਲਾਂ ਵੀ ਇੱਥੋਂ ਕਵਰੇਜ ਕਰਕੇ ਗਏ ਸੀ, ਦੂਜਾ ਪੱਖ ਦਿਖਾਇਆ ਸੀ, ਪਰ ਇੱਕ ਪੱਖ ਸਾਡੇ ਚੈਨਲ ਵਜੋਂ ਵੱਲੋਂ ਅਜੇ ਪੈਂਡਿੰਗ ਰਹਿੰਦਾ ਸੀ। ਬਾਕੀ ਕੁਲਦੀਪ ਸਿੰਘ ਵੀ ਰਿਹਾ ਹੋ ਕੇ ਆਏ ਨੇ, ਸੋ ਸਾਰੀ ਗੱਲਬਾਤ ਇਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹਨਾਂ ਦੇ ਵਾਈਫ ਜਿਹੜੇ ਅਮਨਦੀਪ ਕੌਰ ਨੇ ਉਹ ਸਰਪੰਚ ਨੇ ਤੇ ਇਹ ਕੁਲਦੀਪ ਸਿੰਘ ਜਿਹੜੇ ਆ ਉਹਨਾਂ ਦੇ ਹਸਬੈਂਡ, ਕਿਉਂਕਿ ਪਿੰਡਾਂ ਦੇ ਵਿੱਚ ਇਦਾਂ ਹੀ ਹੁੰਦਾ ਹੈ ਕਿ ਜਿਹੜਾ ਕਾਗਜ਼ੀ ਕਾਰਵਾਈ ਦਾ ਕੰਮ ਹੁੰਦਾ ਜ਼ਿਆਦਾਤਰ ਉਹ ਬੰਦੇ ਹੀ ਸਾਂਭਦੇ ਆ, ਬਹੁਤੇ ਪਿੰਡਾਂ ਦੇ ਵਿੱਚ ਇਦਾਂ ਹੀ ਹੁੰਦਾ। ਹਾਲਾਂਕਿ ਕਾਗਜ਼ ਹੈ ਜਿਹੜੇ ਉਹ ਔਰਤ ਦੇ ਨਾਮ ਤੇ ਭਰੇ ਜਾਂਦੇ ਆ। ਆਪਾਂ ਬਾਈ ਕੁਲਦੀਪ ਸਿੰਘ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਮਾਮਲਾ ਕੀ ਸੀ, ਇੱਕ ਪਾਣੀ ਦੀ ਨਿਕਾਸੀ ਦਾ ਮਾਮਲਾ ਸੀ। ਮਹਿਜ਼ ਇੰਨੀ ਕੁ ਗੱਲ ਸੀ ਕਿ ਪਾਣੀ ਦੀ ਜਿਹੜੀ ਹੈ ਨਿਕਾਸੀ ਉਹ ਨਹੀਂ ਹੋ ਰਹੀ ਸੀ। ਇਹ ਨਹੀਂ ਸੀ ਕਿ ਸਾਰੇ ਪਿੰਡ ਦੀ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਸੀ, ਕੁਝ ਕੁ ਘਰਾਂ ਦੀ ਨਿਕਾਸੀ ਨਹੀਂ ਹੋ ਰਹੀ ਸੀ। ਸਭ ਤੋਂ ਪਹਿਲਾਂ ਬਾਈ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ, ਸਵਾਗਤ ਹੈ Liv On ਦੇਖਣ ਵਾਲੇ ਸਾਰੇ ਸਰੋਤਿਆਂ ਦਾ, ਬਹੁਤ ਬਹੁਤ ਧੰਨਵਾਦ ਹੈ ਭੈਣੇ।
ਜੀ, ਜਿਵੇਂ ਮੈਂ ਪਹਿਲ ਤੇ ਗੱਲ ਕੀਤੀ ਕਿ ਪਾਣੀ ਦੀ ਨਿਕਾਸੀ ਦਾ ਮਾਮਲਾ ਸੀ, ਕੀ ਇਹ ਗੱਲ ਸੱਚ ਹੈ ਜੀ?
ਹਾਂ, ਪਾਣੀ ਦੀ ਨਿਕਾਸੀ ਦੇ ਮਾਮਲੇ ਨੂੰ ਲੈ ਕੇ ਮੈਂ ਤੁਹਾਨੂੰ ਦਿਖਾਉਣਾ, ਅਸਲ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਮਾਮਲਾ ਹੈ ਸੀ, ਪਰ ਉਹਨੂੰ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਭੈਣੇ, ਪਰ ਉਹ ਚੱਲਿਆ ਨਹੀਂ। ਪਰ ਜਿਹੜੇ ਪਾਸੇ ਨੂੰ ਚੱਲਣਾ ਚਾਹੀਦਾ ਸੀ ਔਰ ਉਸ ਪਾਸੇ ਨੂੰ, ਇੱਧਰਲੇ ਪਾਸੇ ਨੂੰ ਉਹ ਧੱਕੇ ਨਾਲ ਪਾਇਆ ਹੋਇਆ ਸੀ।
ਆਪਾਂ ਆਪਾਂ ਚੱਲਦੇ ਹਾਂ ਨਾਲ, ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਅੱਗੇ ਆ ਜਾਓ।
ਹਾਂ ਬਿਲਕੁਲ, ਆਪਾਂ ਦਿਖਾਉਨੇ ਆ।
ਮੈਂ ਉੱਥੋਂ ਜਿਸ ਦਿਨ ਕਵਰ ਕਰਕੇ ਗਈ ਸੀ, ਮੈਂ ਇੱਥੋਂ ਤੱਕ ਉਹ ਕਵਰੇਜ ਕੀਤੀ ਹੈ ਕਿ ਇਹਨਾਂ ਪੰਜ ਛੇ ਘਰਾਂ ਦਾ ਤੇ ਦੋ ਤਿੰਨ ਘਰ ਪਿੱਛੇ ਸੀ ਜਿਹੜੇ ਕਿ ਜ਼ਿਮੀਂਦਾਰ ਭਾਈਚਾਰੇ ਨਾਲ ਸੰਬੰਧਿਤ ਸੀ, ਉਹਨਾਂ ਦਾ ਪਾਣੀ ਇਸ ਡਿੱਗ 'ਚ ਪੈਂਦਾ ਹੁੰਦਾ ਸੀ।
ਬਿਲਕੁਲ, ਪਾਣੀ ਇਸੇ ਡਿੱਗ 'ਚ ਪੈ ਰਿਹਾ ਸੀ
ਔਰ ਕਿਸੇ ਵਜ੍ਹਾ ਕਰਕੇ ਡਿੱਗ ਹੈ ਜਿਹੜਾ ਉਹ ਬਲੌਕ ਹੋ ਜਾਂਦਾ।
ਇਹ ਪਾਣੀ ਓਪਨ ਖਾਲੀ ਕਰਕੇ ਤੁਸੀਂ ਅਕਸਰ ਦੇਖਦੇ ਹੀ ਹੋ ਕਿ ਓਪਨ ਖਾਲੀ ਹੋਊਗੀ, ਸੀਵਰੇਜ ਚ ਪਾਈ ਜਾਊਗੀ ਤਾਂ ਵਾਕਿਆ ਹੀ ਉਹ ਬੰਦ ਹੋਊਗਾ ਨਾ। ਤੁਸੀਂ ਦੇਖੋ ਸਾਹਮਣੇ ਲਿਫਾਫੇ ਪਏ ਹੋਏ ਹਨ ਤੇ ਲਿਫਾਫੇ ਗਟਰ 'ਚ ਜਾਣਗੇ ਤੇ ਉਹ ਬੰਦ ਹੋਊਗਾ। ਇਹ ਬੰਦ, ਇਹ ਅਸਲ ਦੇ ਵਿੱਚ ਇਹ ਸੀਵਰੇਜ ਹੈ ਜਿਹੜਾ ਇਹ ਸਾਫ਼ ਪਾਣੀ ਵਾਸਤੇ ਪਾਇਆ ਗਿਆ। ਸਾਫ਼ ਪਾਣੀ, ਭੈਣ ਤੁਹਾਡੇ ਨਾਲ ਇੱਕ ਇੰਟਰਵਿਊ ਚੱਲੀ ਸੀ, ਵਾਈਟ ਚੱਲੀ ਸੀ ਕਿ ਸਾਫ਼ ਪਾਣੀ ਉਹ ਨਹੀਂ ਕਿ ਪੀਣ ਵਾਲਾ ਪਾਣੀ, ਪਾਣੀ ਵਾਲੀਆਂ ਪੈਪਾਂ, ਸਾਫ਼ ਪਾਣੀ ਇਹ ਓਵਰਲੋਡ ਕਿਸਾਨ ਭਰਾ ਨੇ ਨਾ ਜਿਹੜੀ
ਜਿਹੜਾ ਤੁਸੀਂ ਅਠਾਰਾਂ ਲੱਖ ਦਾ ਪ੍ਰੋਜੈਕਟ ਦੀ ਗੱਲ ਕਰ ਰਹੇ ਹੋ, ਅਠਾਰਾਂ ਲੱਖ ਦੇ ਪ੍ਰੋਜੈਕਟ ਦੀ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਨੇ ਉਹ ਸਾਰੀਆਂ ਅੰਡਰਗਰਾਉਂਡ ਨੇ।
ਇਹ ਹਾਂ, ਉਹ ਦੇਖੋ ਉੱਥੋਂ ਸਾਹਮਣੇ ਵਾਟਰ ਵਰਕਸ ਦਿਖ ਰਹੀ ਹੈ ਨਾ, ਉੱਥੋਂ ਤੇ ਸਿਰਫ ਉਧਰ ਸਾਹਮਣੇ ਬੱਸ ਸਟੈਂਡ ਜਿਹੜਾ ਪਾਣੀ ਛੱਪੜ ਆ, ਉੱਥੋਂ ਤੱਕ ਦੀਆਂ ਪੈਪਾਂ ਨੇ, ਵੱਡੇ ਪੈਪ ਪਾਏ ਹੋਏ ਨੇ। ਇਹ ਪਾਣੀ ਆ ਜਿਹੜਾ ਖੇਤਾਂ ਦਾ ਪਾਣੀ ਕੱਢਣ ਵਾਸਤੇ ਆ। ਸਰਦੀਆਂ 'ਚ ਔਰ ਗਰਮੀਆਂ 'ਚ ਬਰਸਾਤ ਦਾ ਪਾਣੀ ਆਉਂਦਾ ਨਾ ਕਿਸਾਨਾਂ ਦਾ, ਓਵਰਲੋਡ ਹੋ ਜਾਂਦਾ, ਉਹ
ਹਾਂ ਮੈਂ ਬਿਲਕੁਲ ਹੋ ਜਾਂਦਾ, ਉਹ ਉਹਨਾਂ ਪਾਈਪਾਂ ਥਾਣੀ ਦੀ ਲੰਘਦਾ ਹੈ। ਸਿਰਫ ਅ, ਜਿਹੜਾ ਮੀਂਹ ਦਾ ਪਾਣੀ ਲਾ ਲਓ ਜਾਂ ਖੇਤਾਂ ਦਾ ਪਾਣੀ ਲਾ ਲਓ, ਉਹ ਕੱਢਣ ਵਾਸਤੇ ਜਿਹੜੀਆਂ ਉਹ ਅਠਾਰਾਂ ਲੱਖ ਦਾ ਪ੍ਰੋਜੈਕਟ ਹੈ ਉਹ ਵਰਤਿਆ ਗਿਆ।
ਉਹ ਵਰਤਿਆ ਗਿਆ।
ਹਾਂਜੀ, ਹੁਣ ਅੱਗੇ ਆ ਜਾਂਦੇ ਆ।
ਤੇ ਉਹਦੇ ਵਿੱਚ
ਜਿਹੜੀ ਆ ਨਾਲੀ ਸੀਗੀ, ਬਾਕੀ ਸਾਰਾ ਪਿੰਡ ਤਾਂ ਫਿਰ ਨਾਲੀਆਂ ਥਾਣੀ ਦੀ ਪਾਣੀ ਟਪਾਉਂਦਾ ਨਾ,
ਬਾਕੀ ਸਾਰਾ ਪਾਣੀ ਨਾਲੀਆਂ ਥਾਣੀ ਜਾਂਦਾ। ਹੁਣ ਤੁਸੀਂ ਗੱਲ ਓਪਨ ਓਪਨ ਨਾਲੀਆਂ,
ਓਪਨ ਨਾਲੀਆਂ, ਓਪਨ ਨਾਲੀ ਇਹਨਾਂ ਦੀ ਉਹ ਓਪਨ ਨਾਲੀ ਬੰਦ ਹੋ ਗਈ ਸੀ, ਇੱਥੇ ਬਲੋਕੇਜ ਆ ਗਈ ਸੀ, ਆ ਡੱਗ ਹੈ ਜਿਹੜਾ ਉਹ ਵੇਸਟ ਹੋ ਗਿਆ ਸੀ ਜਦੋਂ ਇਹਨਾਂ ਨੇ ਜੇਸੀਬੀ ਦੇ ਨਾਲ ਉਹਨੂੰ ਦੁਬਾਰ ਤੋਂ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ।
ਇਹ ਖੇਤਾਂ ਵਾਲੇ ਸਰਪੰਚ ਨੇ ਵੀ ਇਹਨੂੰ ਸਾਫ਼ ਕਰਵਾਉਣ ਦੀ ਕਿ ਖੇਤਾਂ ਵਾਲੇ ਪਿਛਲੇ ਪਾਸੇ ਪਾਣੀ ਨਹੀਂ ਲੰਘ ਰਿਹਾ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਕਿ ਉਹ ਜਿਹੜਾ ਖੰਡਰ ਬਣਿਆ ਨਾ ਵਾਟਰ ਵਰਕਸ, ਉਹ ਇਸੇ ਦੀ ਬਦੌਲਤ ਬਣਿਆ। ਪਤਾ ਕਿਉਂ? ਕਿਉਂਕਿ ਇਹਦੇ ਵਿੱਚੋਂ ਪਾਣੀ ਜਦੋਂ ਆਹ ਪਾਣੀ ਗੰਦਾ ਪਾਣੀ ਪਾਤਾ, ਜਦੋਂ ਇਹਦੇ 'ਚ ਉਹ ਪਾਣੀ ਨਹੀਂ ਲੰਘ ਰਿਹਾ ਸੀ, ਜਦੋਂ ਗੰਦ ਵੀ ਇਹ 'ਚ ਪੈ ਗਿਆ।
ਜਿਹੜੀ ਅਠਾਰਾਂ ਲੱਖ ਵਾਲੀਆਂ ਪਾਈਪਾਂ ਨੇ ਉਹਦੇ 'ਚ ਗੰਦਾ ਪਾਣੀ ਕਿਹਨੇ ਪਾਇਆ?
ਇਹ ਗਮਦੂਰ ਸਿੰਘ ਪੱਪੂ ਦੀ ਬਦੌਲਤ ਇੱਧਰ ਪਾਣੀ ਪਿਆ ਪਿਛਲੀਆਂ ਪੰਚਾਇਤਾਂ ਵੱਲੋਂ, ਕਿਉਂਕਿ ਉਧਰ ਖਾਲਾ ਬਣਿਆ ਹੋਇਆ।
ਤੁਸੀਂ ਤੁਸੀਂ ਦਿਖਾਓਗੇ ਉਹ ਕਿ ਕਿ ਕਿਹੜੀ ਪਾਈਪ ਦੇ ਵਿੱਚ ਪਾਣੀ ਪਿਆ, ਕਿੱਥੋਂ ਪਿਆ?
ਇੱਥੇ ਇੱਥੇ ਆ ਥੱਲੇ ਆ ਪੈਪ ਆ ਥੱਲੇ ਡਿੱਗੀ, ਇਹ ਪੈਪ ਆ, ਹਾਂ ਇਹ ਬਿਲਕੁਲ ਥੱਲੇ ਦੀ ਇਸ ਤਰ੍ਹਾਂ ਨਾਲ ਉਧਰੋਂ ਵੀ ਆ ਰਿਹਾ ਔਰ ਇੱਧਰ ਵੀ ਜਾ ਰਿਹਾ, ਡਿੱਗ ਆ।
ਆ ਜਿਹੜੀ ਡੱਗ ਹੈ, ਜਿਹੜਾ ਡੱਗ ਹੈ, ਅੱਛਾ ਡਿੱਗ ਹੈ।
ਹੂੰ
ਤੇ ਇਹ ਤਾਂ ਫਿਰ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਪੈ ਰਿਹਾ ਸੀ ਲਗਾਤਾਰ।
ਬਿਲਕੁਲ ਪੈ ਰਿਹਾ ਸੀ ਤੇ ਪਾਣੀ ਵੀ ਨਹੀਂ ਲੰਘ ਰਿਹਾ ਨਾ ਭੈਣੇ। ਜਦੋਂ ਪੰਚਾਇਤਾਂ ਦੇ ਅੰਡਰ ਆ ਗਿਆ ਸੀ ਨਾ ਇਹ, ਮਤਲਬ ਕਿ ਹਾਂ ਹਾਂ ਵਾਟਰ ਬਾਕਸ ਆ ਗਏ ਸੀ ਪੰਚਾਇਤਾਂ ਦੇ ਅੰਡਰ, ਤਾਂ ਇਹ ਜਦੋਂ ਇਹਦੇ ਵਿੱਚ ਇਹ ਗੰਦਾ ਪਾਣੀ ਪੈਣਾ ਸ਼ੁਰੂ ਹੋ ਗਿਆ ਤੇ ਸਮੱਸਿਆ ਕਿਸਾਨਾਂ ਦੀ ਸੇਮ ਟੂ ਸੇਮ ਹੀ ਰਹੀ ਨਾ।
ਤੁ- ਤੁਹਾਡਾ
ਪਾਣੀ ਤਾਂ ਫਿਰ ਵੀ ਨਹੀਂ ਨਾ ਲੰਘਿਆ, ਪੈਪ ਪਾ ਦਿੱਤੀ। ਜਦੋਂ ਇਹ ਕੁਛ ਟਾਈਮ ਲੰਘਿਆ ਪਾਣੀ, ਤਾਂ ਉਹ ਜਦੋਂ ਓਵਰਲੋਡ ਪਾਣੀ ਹੋ ਜਾਂਦਾ, ਕਿੱਥੇ ਤਾਂ ਉਹ ਪਾਣੀ ਲੰਘਣ ਵਾਸਤੇ ਪਾਇਆ ਸੀ ਵੀ ਉਹ ਉਹਨੂੰ ਨੁਕਸਾਨ ਨਾ ਪਹੁੰਚੇ, ਵੀ ਪਿੱਛੇ ਪਾਣੀ ਨਾ ਟੁੱਟੇ, ਪਰ ਸੇਮ ਸਮੱਸਿਆ ਉਹੀ, ਕਿਉਂਕਿ ਇਹਦੇ 'ਚ ਤਾਂ ਗੰਦਾ ਪਾਣੀ ਪੈ ਗਿਆ। ਜਦੋਂ ਹੋਰ ਵੀ ਪਾਣੀ ਪੈ ਰਿਹਾ ਉਹ ਉਧਰ ਖਾਲੀ ਨਹੀਂ। ਜਦੋਂ ਇੱਧਰ ਦੇਖੋ ਉਹ ਸਾਹਮਣੇ ਉਹ ਓਵਰਲੋਡ ਪਾਣੀ ਪੈ ਗਿਆ, ਉਹ ਛੱਪੜ ਭਰ ਜਾਂਦਾ। ਉਸ ਤੋਂ ਬਾਅਦ ਆਪ ਮਹਾਰੇ ਜਿਹੜੀ ਤੁਸੀਂ ਵਾਟਰ ਵਰਕਸ ਦੀ ਦਿਖਾਇਆ ਸੀ ਨਾ ਤੁਸੀਂ, ਉਹਦੀ ਕੰਧ ਡਿੱਗੀ ਹੈ ਨਾ, ਉਹ ਓਵਰਲੋਡ ਪਾਣੀ ਕਰਕੇ ਡਿੱਗੀ ਆ।
ਪਾਣੀ
ਅਣਪਛ ਅਣਦੇਖੇ ਤੋਂ ਪਾਣੀ ਓਵਰਲੋਡ ਦਾਣਾ ਮੰਡੀ ਤੱਕ ਪਾਣੀ ਆ ਜਾਂਦਾ। ਪਰ ਕੀ
ਹੂੰ ਅੱਛਾ, ਹੁਣ ਆਪਾਂ ਇੱਥੇ ਫੇਰ ਆਵਾਂਗੇ। ਜਿਵੇਂ ਇਹਨਾਂ ਸੱਤ ਘਰਾਂ ਨੂੰ ਸਮੱਸਿਆ ਆ ਗਈ ਕਿ ਇਹਨਾਂ ਦਾ ਪਾਣੀ ਨਹੀਂ ਲੰਘ ਰਿਹਾ, ਜਿਹੜੇ ਗਮਦੂਰ ਸਿੰਘ ਕੇ ਆ ਉਹਨਾਂ ਦੀ ਕੱਲੀ ਰਸੋਈ ਦਾ ਪਾਣੀ ਜਿਹੜਾ ਉਹ ਇੱਧਰ ਪੈ ਰਿਹਾ, ਬਾਕੀ ਸਾਰੇ ਘਰ ਦਾ ਪਾਣੀ ਹੈ ਜਿਹੜਾ ਉਹ ਪਰੇ ਜਾ ਰਿਹਾ।
ਹੂੰ ਬਿਲਕੁਲ ਉਹ ਇਦਾਂ ਹੀ ਹੋ ਰਿਹਾ ਭੈਣੇ, ਇਹ
ਇਦਾਂ ਹੀ ਹੋ ਰਿਹਾ। ਇੱਕ ਕੱਲੀ ਰਸੋਈ ਦਾ ਪਾਣੀ ਤੁਹਾਡੇ ਆ ਚਾਰ ਘਰਾਂ ਦੇ ਨਾਲ ਰਲ ਕੇ ਐਸ ਡਿੱਗ 'ਚ ਪੈਂਦਾ ਸੀ ਪਿਛਲੇ ਪੰਦਰਾਂ ਸਾਲਾਂ ਤੋਂ, ਤੇ ਹੁਣ ਹੁਣ ਇਹ ਡਿੱਗ ਬੰਦ ਹੋ ਗਿਆ ਕਿਉਂਕਿ ਜਦੋਂ ਇਹ ਜੇਸੀਬੀ ਦੇ ਨਾਲ ਸਹੀ ਕਰਨ ਲੱਗੇ ਉਦੋਂ ਇਹ ਚਲੋ ਟੁੱਟ ਕੇ ਡਿੱਗ ਪਿਆ।
ਬਿਲਕੁਲ।
ਹੁਣ ਸਾਦੀ ਜੀ ਗੱਲ ਸੀ, ਸਿੰਪਲ ਜੀ ਗੱਲ ਹੈ। ਇ- ਇਸ ਤੋਂ ਅੱਗੇ ਜਿਹੜੀ ਗੱਲ ਅਸੀਂ ਉਸ ਦਿਨ ਸਮਝੀ ਹੈ ਨਾ, ਹੁਣ ਇਹ ਪਾਣੀ ਹੈ ਜਿਹੜਾ ਇਹਨਾਂ ਦੇ ਘਰਾਂ ਦਾ, ਇਹ ਕਿਵੇਂ ਨਿਕਲੂਗਾ? ਬਸ ਤੁਸੀਂ ਸਰਪੰਚ ਹੋ, ਮੋਹਰੀ ਹੋ ਪਿੰਡ ਦੇ, ਤੁਸੀਂ ਇਹ ਪਾਣੀ ਦਾ ਨਿਕਾਸ ਕਰਨਾ ਹੈ। ਇਹ ਤੁਹਾਡੇ ਕੋਲ ਆਏ ਵੀ ਨੇ, ਇਹਨਾਂ ਦੀ ਸਮੱਸਿਆ ਇਹ ਆਉਣਗੇ ਹਨਾ, ਤੁਸੀਂ ਇਹ ਪਾਣੀ ਦਾ ਨਿਕਾਸ ਕਿਵੇਂ ਕਰ ਰਹੇ ਹੋ?
ਅਸੀਂ ਇਸ ਪਾਣੀ ਦਾ ਨਿਕਾਸ ਭੈਣੇ ਪਹਿਲ ਨੰਬਰ ਤੇ ਅਸੀਂ ਇਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਚਲਾਉਣ ਦੀ ਕੋਸ਼ਿਸ਼ ਕੀਤੀ, ਪੈਸੇ ਖਰਚ ਕੀਤੇ ਆ ਪੰਚਾਇਤ ਵੱਲੋਂ।
ਮੈਂ ਦੱਸ ਚੁੱਕੀ ਹਾਂ ਜੀ ਜੀ।
ਉਹ ਦੂਜੀ ਸਮੱਸਿਆ ਇਹ ਸੀ ਕਿ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਲਿਖ ਕੇ ਦੇ ਦਿਓ, ਉਧਰਲੇ ਪਾਸੇ ਗਮਦੂਰ ਸਿੰਘ ਪੱਪੂ ਦਾ ਪਾਣੀ ਜਿਹੜਾ ਰਸੋਈ ਦਾ ਆ ਰਿਹਾ ਨਾ ਇੱਧਰਲੇ ਪਾਸੇ, ਉਹ ਖਾਲਾ ਖਾਲਾ ਉਧਰ ਬਣਿਆ ਹੋਇਆ, ਖਾਲਾ ਉਧਰ ਬਣਿਆ ਹੋਇਆ, ਕਿਉਂਕਿ ਗਮਦੂਰ ਸਿੰਘ ਪੱਪੂ ਦਾ ਪਾਣੀ ਤੁਸੀਂ ਵੀ ਕਿਹਾ ਕਿ ਉਧਰਲੇ ਪਾਸੇ ਜਾ ਰਿਹਾ, ਦੂਜੇ ਪਾਸੇ ਉੱਥੇ ਖਾਲਾ ਦੋ ਡੇਢ ਫੁੱਟ ਡੂੰਘਾ ਉਹ ਜਾ ਰਿਹਾ ਜਾ ਰਿਹਾ ਤੇ ਖਾਲੀ ਸਿਰਫ ਸੌ ਫੁੱਟ ਦੀ ਰਹਿੰਦੀ ਹੈ ਤੇ ਪਾਣੀ ਉਧਰਲੇ ਪਾਸੇ ਜਾ ਰਿਹਾ ਨਾ ਭੈਣੇ, ਜਾ ਸਕਦਾ ਨਾ?
ਜਾ ਰਿਹਾ।
ਤੁਸੀਂ ਆਪ ਹੀ ਦੱਸ ਦਿਓ, ਬਿਲਕੁਲ ਜਾਊਗਾ।
ਇੱਕ ਮਿੰਟ, ਸੌ ਸੌ ਫੁੱਟ ਦੀ ਉਹਨਾਂ ਦੀ ਦੂਰੀ ਹੈ, ਚਲੋ ਉਹ ਉਹਨਾਂ ਦੀ ਸਮੱਸਿਆ, ਜੇ ਇੱਕ ਗੱਲ ਮੰਨੀਏ ਵੀ ਸੌ ਫੁੱਟ ਦੀ ਦੂਰੀ ਤੇ ਹੱਲ ਹੋ ਰਹੀ ਹੈ।
ਔਰ ਬਿਲਕੁਲ ਪੰਚਾਇਤ ਕਰਕੇ ਦੇ ਰਹੀ ਸੀ ਕਿ ਲਿਖ ਕੇ ਦਿਓ, ਤੁਸੀਂ ਖਾਲੀ ਬਣਾ ਕੇ ਦਿੰਨੇ ਆ ਜੀ।
ਹਾਂ ਆਪਾਂ ਜੀ ਜੀ ਹੁਣ ਜਿਹੜੇ ਆ ਚਾਰ ਘਰ ਨੇ, ਇਹਨਾਂ ਦੇ ਵੱਲੋਂ ਤੁਹਾਨੂੰ ਬੇਨਤੀ ਕੀਤੀ ਗਈ ਕਿ ਇੱਥੋਂ ਲੈ ਕੇ ਤੁਹਾਡੇ ਘਰ ਤੱਕ ਇੱਕ ਪੈਪ ਪਾ ਦਿਓ, ਦਸ ਫੁੱਟ ਦੀ ਦੂਰੀ ਹੈ, ਕਿੱਥੇ ਸੌ ਫੁੱਟ ਸੌ ਮੀਟਰ ਦੀ ਦੂਰੀ ਲਾ ਲਓ ਜਾਂ ਸੌ ਫੁੱਟ ਦੀ ਦੂਰੀ ਲਾ ਲਓ, ਇਹਨਾਂ ਨੂੰ ਤਾਂ ਉਹ ਘਰ ਇੱਕ ਕਿਲੋਮੀਟਰ ਪੈਂਦਾ ਨਾ।
ਹੂੰ ਹੂੰ
ਇੱਕ ਇੱਕ ਕਿਲੋਮੀਟਰ ਦੀ ਪੈਪ ਪਾ ਕੇ ਜਾਂ ਇੱਕ ਕਿਲੋਮੀਟਰ ਪੁੱਠਾ ਪਾਣੀ ਭੇਜਣਾ ਸੌਖਾ ਹੈ ਕਿ ਦਸ ਫੁੱਟ ਦੀ ਇੱਥੋਂ ਪੈਪ ਪਾ ਕੇ ਇਹਨਾਂ ਦਾ ਪਾਣੀ ਐਂ ਟਪਾਉਣਾ ਸੌਖਾ ਹੈ?
ਮੈਂ ਤੁਹਾਨੂੰ ਦੱਸਾਂ ਕਿ ਭੈਣੇ ਜਦੋਂ ਆ ਡਿੱਗ ਐਡਾ ਵੱਡਾ ਬੰਦ ਹੋ ਗਿਆ, ਇਹਨਾਂ ਨੇ ਪੈਪ ਇੱਥੇ ਪਾ ਦਿੱਤਾ, ਜਿਹੜਾ ਆ ਡਿੱਗੀ ਬੰਦ ਹੋ ਗਈ ਨਾ, ਪਿਛਲੇ ਪੈਪ ਤੇ ਇੱਧਰਲੇ ਉਹ ਬਰਾਬਰ ਹੈ ਨਾ ਦੂਰੀ। ਇਹ ਅਠਾਰਾਂ ਲੱਖ ਰੁਪਏ ਦਾ ਪ੍ਰੋਜੈਕਟ ਆ ਭੈਣੇ, ਮੇਰੀ ਗੱਲ ਸੁਣੋ, ਅਠਾਰਾਂ ਲੱਖ ਦਾ ਪ੍ਰੋਜੈਕਟ ਆ ਬਿਲਕੁਲ, ਜਿਹੜਾ ਨੌ ਲੱਖ ਦਾ ਪ੍ਰੋਜੈਕਟ ਬਿਲਕੁਲ ਡਿਸਪੋਜ਼ ਕਰ ਦਈਏ ਉਹਨੂੰ, ਦੁਬਾਰਾ ਫਿਰ ਲਾਵਾਂਗੇ।
ਨਹੀਂ ਆ ਹਾਂਜੀ, ਨਹੀਂ ਮੈਂ ਕੋਈ ਗੱਲ ਨਹੀਂ, ਤੁਹਾਡਾ ਪਾਣੀ ਕਿੱਥੇ ਜਾ ਰਿਹਾ?
ਬਿਲਕੁਲ ਸਾਡਾ ਪਾਣੀ ਸਭ ਤੋਂ ਪਹਿਲਾਂ ਇਹਨੇ ਆਪਦੇ ਧੜੱਲੇ ਨਾਲ ਸੀਵਰੇਜ 'ਚ, ਮੈਂ ਤੁਹਾਨੂੰ ਕਹਿ ਰਿਹਾ ਕਿ ਬੰਦ ਓਪਨਲੀ ਜਾ ਰਿਹਾ ਬਿਨਾਂ ਖਾਲੀ ਤੋਂ, ਤਾਂ ਉਹਦੇ ਵਿੱਚ ਜਿਹੜਾ ਬਿਲਕੁਲ ਆ ਦੇਖੋ ਸਾਹਮਣੇ, ਸਾਹਮਣੇ ਇੱਧਰ ਦੇਖੋ, ਸਾਹਮਣੇ ਦੇਖੋ ਇੱਧਰ ਕਿ ਉਹ ਪਾਣੀ ਉਸ ਘਰਾਂ ਦਾ ਪਾਣੀ ਇਹਨਾਂ ਦੇ ਆਪਦੇ ਘਰ ਆ।
ਦਿਖਾਇਓ ਮੈਨੂੰ, ਮੈਨੂੰ ਦਿਖਾ ਸਕਦੇ ਹੋ ਨਾਲ ਦਾ ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ। ਹੂੰ
ਸਭ ਤੋਂ ਪਹਿਲਾਂ ਇਹਨਾਂ ਨੇ ਪਾਇਆ ਤੇ ਤਾਜ਼ਾ ਪਾਣੀ ਮੇਰਾ ਹੁਣ ਪਾਇਆ ਗਿਆ। ਪਹਿਲਾਂ ਮੇਰਾ ਵੀ ਇੱਧਰੋਂ ਹੀ ਜਾਂਦਾ ਸੀ ਪਹਿਲਾਂ ਪਾਣੀ, ਜਦੋਂ
ਆ ਨਾਲੀ, ਉਹੀ ਨਾਲੀ, ਓਪਨ ਨਾਲੀ, ਤੁਹਾਡਾ ਸਾਰਾ ਮਤਲਬ ਗੱਲ ਤਾਂ ਇੱਕੋ ਹੀ ਹੋ ਗਈ ਨਾ ਜੀ, ਚਾਰਾਂ ਘਰਾਂ ਦਾ ਤੇ ਤੁਹਾਡਾ ਪਾਣੀ ਆ ਨਾਲੀ ਥਾਣੀ ਦੀ ਜਾਂਦਾ ਹੁੰਦਾ ਸੀ,
ਪਹਿਲਾਂ ਜਾਂਦਾ ਸੀ, ਪਰ ਉਹ ਬੰਦ ਕਰਤਾ ਸੀ ਸਾਡਾ ਬਿਲਕੁਲ। ਜਦੋਂ ਇਹਨਾਂ ਨੇ ਬੰਦ ਕਰ ਦਿੱਤਾ ਸੀ ਪਹਿਲਾਂ ਪਿਛਲੀਆਂ ਵੇਲੇ, ਤਾਂ ਉਦੋਂ ਫਿਰ ਉਧਰ ਅਸੀਂ ਫਿਰ ਪਾਣੀ ਅਸੀਂ ਉੱਥੇ ਜਿਵੇਂ ਉਹਨਾਂ ਨੇ ਪਾਇਆ ਵਿਆ ਸੀ, ਇਹਨਾਂ ਨੇ ਆਪਦੇ ਘਰਾਂ ਦਾ ਪਵਾਇਆ ਵਿਆ ਸੀ ਇੱਧਰ, ਉਸੇ ਤੱਕ ਹੀ ਅਸੀਂ ਆਹ ਡਿੱਗ ਉਹ ਦੇਖੋ ਸਾਹਮਣੇ ਦਿਖ ਰਿਹਾ ਨਾ, ਉਸ ਤੱਕ ਨਾ ਪੈਪਾਂ ਲੱਗੀਆਂ ਹੋਈਆਂ ਹੋਰ ਸਾਹਮਣੇ,
ਤੇ ਤੁਸੀਂ ਫਿਰ ਤੁਸੀਂ ਫਿਰ ਪਾਣੀ ਕਿਵੇਂ ਲੰਘਾਉਂਦੇ ਹੋ? ਉਹ ਕਿਵੇਂ ਪਵਾਇਆ ਸੀ, ਕਿਵੇਂ ਪਵਾਇਆ ਸੀ ਮੈਨੂੰ ਦੱਸੋ। ਹਾਂਜੀ, ਪਾਈਪਾਂ ਲੱਗੀਆਂ ਹੋਈਆਂ। ਇਹ ਸੋਲਾਂ ਅਠਾਰਾਂ ਲੱਖ ਦੇ ਪ੍ਰੋਜੈਕਟ ਦੇ ਵਿੱਚ ਜਾਂਦਾ ਇਹ ਪਾਣੀ,
ਬਿਲਕੁਲ ਉਸੇ 'ਚ ਜਾਂਦਾ ਪਾਣੀ, ਬਿਲਕੁਲ ਉਸੇ 'ਚ, ਇਹ ਸੀਵਰੇਜ ਦਾ ਪਾਣੀ ਹੈ, ਉਹਦੇ 'ਚ
ਇਹ ਸੀਵਰੇਜ ਦਾ ਪਾਣੀ ਹੈ, ਤੇ ਤੁਸੀਂ ਵੀ ਇਸੇ ਤਰੀਕੇ ਨਾਲ ਉਸੇ ਪ੍ਰੋਜੈਕਟ ਦੇ ਵਿੱਚ ਪਾਣੀ ਹੈ ਜਿਹੜਾ ਉਹ ਪਾ ਰਹੇ ਹੋ, ਤੇ ਇਹਨਾਂ ਦਾ ਕਾਹਤੋਂ ਨਹੀਂ ਪਾਉਣ ਦਿੱਤਾ ਜਾ ਰਿਹਾ?
ਬਿਲਕੁਲ ਪਾ ਰਹੇ ਹਾਂ ਅਸੀਂ। ਆ ਜਾ ਫਿਰ ਦਿਖਾ ਦਿੰਨਾ ਭੈਣੇ ਮੈਂ ਤੈਨੂੰ ਅਸਲ ਸੱਚ, ਇਹੀ ਸੱਚ ਤਾਂ ਮੈਂ ਤੇਰੇ ਚੈਨਲ ਰਾਹੀਂ ਦਿਖਾਉਣਾ ਚਾਹੁੰਦਾ। ਉਹ ਦਿਖਾ ਦਿਓ ਸਾਹਮਣੇ, ਇਹਦੇ ਨਾਲ ਬੰਦ ਹੋਊ ਜਾਂ ਜਿਹੜਾ ਘਰ ਦੇ ਵਿੱਚ ਸੀਵਰੇਜ ਲੱਗਿਆ ਉੱਥੇ ਢੱਕਣ ਲੱਗੇ ਵੇ ਆ ਜਾਲੀ ਨਾਲ, ਉਸ ਨਾਲ ਬੰਦ ਹੋਊ।
ਘਰਾਂ ਦੇ ਵਿੱਚ, ਇਹਨਾਂ ਦੇ ਘਰਾਂ ਦੇ ਵਿੱਚ ਸੀਵਰੇਜ ਦੇ ਢੱਕਣ ਲੱਗੇ ਹੋਏ ਆ।
ਘਰਾਂ 'ਚ ਕਿੰਨੇ ਕੁ ਢੱਕਣ ਆ ਖਾਲੀ 'ਚ ਢੱਕਣ ਲੱਗਿਆ ਹੋਇਆ ਸੀਵਰੇਜ ਦਾ, ਤੁਸੀਂ ਦਿਖਾ ਦਿਓ ਭੈਣੇ ਮੈਨੂੰ। ਆ ਕੀ ਇਹਦੇ ਨਾਲ ਬੰਦ ਇਹਦੇ ਨਾਲ ਹੋਊ ਜਾਂ ਉਦਾਂ ਦਾ ਆ ਰਿਹਾ ਘਰਾਂ ਦਾ?
ਨਹੀਂ ਲੱਗਿਆ ਹੋਇਆ।
ਮੇਰੇ ਇੱਕ ਘਰ ਦਾ ਪਾਣੀ ਜਾ ਰਿਹਾ ਉੱਥੇ, ਤੁਹਾਨੂੰ ਇਹਨਾਂ ਘਰਾਂ ਨੇ ਕਹਿ ਦਿੱਤਾ ਔਰ ਮੇਰੀ ਹੀ ਜਾਤੀ ਦਿਆਂ ਨੇ ਕਹਿ ਦਿੱਤਾ, ਮੇਰੇ ਨਾਲ ਪੂਰਾ ਪਿੰਡ ਖੜਾ ਹੋਇਆ ਬਿਲਕੁਲ ਸਾਰਾ। ਮੈਂ ਮੇਰੀ ਗੱਲ ਸੁਣੀ ਚੱਲਿਓ। ਔਰ ਦੇਖੋ ਉਹਨਾਂ ਦੇ ਘਰਾਂ 'ਚ ਜਾ ਕੇ ਦੇਖ ਲਓ, ਬਿਲਕੁਲ ਸਾਰਿਆਂ ਦੀ ਜਾ ਰਿਹਾ ਨਾ ਉਹਨਾਂ ਦਾ ਵੀ ਪਾਣੀ। ਉਧਰ ਅੱਗੋਂ ਪੈਪ ਕਿਉਂ ਨਹੀਂ ਬੰਦ ਹੋਈ, ਇੱਥੋਂ ਹੀ ਪੈਪ ਕਿਉਂ ਬੰਦ ਹੋਈ? ਇਹਨਾਂ ਦੀ ਬਦੌਲਤ ਹੀ ਬੰਦ ਹੋਈ ਨਾ ਇਹ ਚੀਜ਼।
ਚਲੋ ਇਹ ਕੁਦਰਤੀ ਕੁਦਰਤੀ ਕੋਈ ਗੱਲ ਹੋਈ, ਮਤਲਬ ਦੋ ਮਹੀਨਿਆਂ ਦੇ ਵਿੱਚ ਕੋਈ ਵੀ ਗੱਲ ਹੋਈ, ਉਹਦੀ ਹੱਲ ਤਾਂ ਪੰਚਾਇਤ ਨੇ ਕਰਨਾ ਨਾ।
ਹਾਂ, ਕੁਦਰ ਕੁਦਰਤੀ ਗੱਲ ਹੱਲ ਤਾਂ ਅਸੀਂ ਕਰਕੇ ਦੇ ਰਹੇ ਨਾ ਕਿ ਖਾਲੀ ਉਧਰ ਬਣ ਰਹੀ ਹੈ, ਪੱਕਾ ਪ੍ਰਬੰਧ ਕਰਾਂਗੇ। ਕਿਸਾਨ ਆ ਜਿਹੜੇ ਉਹ ਵੀ ਜੂਝ ਰਹੇ ਆ। ਇੱਕ ਕਿਸਾਨ ਕੋਲੇ ਡੇਢ ਕਿੱਲਾ ਪੈਲੀ ਹੈ ਤੇ ਕਿਸਾਨ ਆਏ ਦਿਨ ਲੜ ਲੜ ਮਰਦੇ ਆ ਕਿ ਪਾਣੀ ਪਿੱਛੇ ਤੇ ਟੁੱਟ ਰਿਹਾ।
ਤੁਹਾਨੂੰ ਤੁਹਾਨੂੰ ਫਿਰ ਕੀ ਰੰਜਿਸ਼ ਸੀ ਕਿ ਜੇ ਤੁਸੀਂ ਇੱਥੋਂ ਪੈਪ ਪਾ ਕੇ ਆਪਦੇ ਉਹ ਸੀਵਰੇਜ 'ਚ ਪਾਣੀ?
ਤੇ ਭੈਣੇ ਰੰਜਿਸ਼ ਸਾਨੂੰ ਹੈ ਹੀ ਨਹੀਂ, ਮੈਨੂੰ ਤਾਂ ਇਹ ਹੈ ਕਿ ਮੈਨੂੰ ਉਹਨਾਂ ਲੋਕਾਂ ਨਾਲ ਵੀ ਪਿਆਰ ਹੈ ਨਾ ਜਿਹਦਾ ਅਠਾਰਾਂ ਲੱਖ ਰੁਪਏ ਪੈਸਾ ਆਪਾਂ ਬਰਬਾਦ ਕਰ ਰਹੇ ਹਾਂ। ਕੀ ਇਹ ਅਠਾਰਾਂ ਲੱਖ ਰੁਪਏ ਤੁਹਾਨੂੰ ਪਤਾ ਭੈਣੇ ਅਸੀਂ ਉਹਨਾਂ ਦੇ ਘਰ ਵੀ ਬਣਾ ਸਕਦੇ ਜਿਨ੍ਹਾਂ ਦੇ ਘਰ ਡਿੱਗੇ ਵੀ ਆ। ਤੁਹਾਨੂੰ ਪਤਾ ਕਿ ਪੰਚਾਇਤਾਂ ਕੋਲ ਕਿੰਨੇ ਪ੍ਰਕਾਰ ਦਾ ਜਿਹੜਾ ਪੈਸਾ ਆਉਂਦਾ, ਉਹ ਪੈਸਾ ਕਿੱਥੇ ਕਿੱਥੇ ਲੱਗਦਾ ਔਰ ਉਸ ਪੈਸੇ ਨਾਲ ਕੀ ਕੀ ਆਪਾਂ ਕਿਸੇ ਮੰਨ ਲਓ ਬਜ਼ੁਰਗ ਔਰਤ ਜਾਂ ਬਜ਼ੁਰਗ ਉੱਪਰ ਕੋਈ ਛੱਤ ਡਿੱਗ ਰਹੀ ਆ, ਇਸ ਨਾਲ ਉਹ ਘਰ ਵੀ ਪੈ ਸਕਦਾ, ਪਰ ਇਹ ਪੈਸਾ ਆਪਾਂ ਵੇਸਟੇਜ ਕਰ ਦਿੰਨੇ ਆ ਆਪਾਂ ਸਿਰਫ ਇੱਕ ਧਨਾੜ ਦੀ ਵਜ੍ਹਾ ਕਰਕੇ ਵੀ ਹਾਂ ਬਈ ਉਸ ਬੰਦੇ ਨੇ ਕਹਿ ਦਿੱਤਾ ਕੰਮ ਤਾਂ ਉੱਥੇ ਹੀ ਹੋਣਾ ਬਿਲਕੁਲ, ਨਹੀਂ ਤਾਂ ਨਹੀਂ ਹੋਣਾ ਜੀ। ਇਹ ਇਸੇ ਤੱਕ ਹੀ ਹੋ ਰਿਹਾ ਨਾ। ਹੋਏ ਨਾ ਅਠਾਰਾਂ ਲੱਖ ਰੁਪਏ ਦੇ ਪ੍ਰੋਜੈਕਟ ਬਰਬਾਦ ਹੋਇਆ ਕਿ ਨਹੀਂ ਹੋਇਆ? ਖੇਤਾਂ ਵਾਲੇ ਕਿਸਾਨਾਂ ਦੀ ਸਮੱਸਿਆ ਤਾਂ ਸੇਮ ਟੂ ਸੇਮ ਹੀ ਰਹੀ ਹੈ ਨਾ। ਜੇਕਰ ਇਹ ਪ੍ਰਪੋਜ਼ਲ ਬਣੀ ਹੋਈ ਆ ਮੇਰੀ, ਜੇਕਰ ਇਹ ਇੱਥੋਂ ਖਾਲੀ ਉਧਰਲੇ ਪਾਸੇ ਚਲੀ ਜਾਂਦੀ ਆ ਤਾਂ ਅਸੀਂ ਜਿਹੜੀ ਇੱਧਰਲੇ ਪਾਸੇ ਵੀ ਕਰਵਾ ਕੇ ਤੇ ਚਾਰ ਚੁਫੇਰੇ ਖਾਲੀਆਂ ਓਪਨਲੀ ਕਰਵਾ ਰਹੇ ਆ। ਇਹ ਵੀ ਨਹੀਂ ਅਸੀਂ ਇੱਧਰ ਵੀ ਖਾਲੀ ਬਣਾਵਾਂਗੇ, ਇੱਧਰ ਵੀ ਬਣਾਵਾਂਗੇ, ਜਦੋਂ ਨਿਸ਼ਾਨਦੇਹੀ ਹੋਊਗੀ ਉਦੋਂ ਅਸੀਂ ਇੱਧਰ ਵੀ ਖਾਲੀ ਤੇ ਇੱਧਰ ਵੀ, ਕਿਉਂਕਿ ਪ੍ਰੋਪਰ ਪ੍ਰੋਸੈਸ ਨਾਲ ਕੰਮ ਕਰਨਾ ਭੈਣੇ, ਕਿਸੇ ਦੇ ਅੰਡਰ ਨਹੀਂ।
ਕੁਲਦੀਪ ਸਿੰਘ,
ਅਸਲ ਦੇ ਵਿੱਚ ਪਿੰਡਾਂ ਦਾ ਵਿਕਾਸ ਇਸੇ ਕਰਕੇ ਨਹੀਂ ਹੁੰਦਾ ਭੈਣੇ, ਸਿਆਸੀ ਰੰਗਤ ਕਰਕੇ ਸਿਆਸੀ ਲੋਕ ਉਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਆ ਤੇ ਆਪਦੀ ਚੌਧਰ ਦੇ ਲਈ ਚੌਧਰ ਦੇ ਲਈ ਸਰਪੰਚਾਂ ਤੋਂ ਆਪਣੀ ਮਨਮਰਜ਼ੀ ਦੇ ਕੰਮ ਕਰਾਉਂਦੇ ਆ। ਪਰ
ਜੇ ਇੱਕ ਛੋਟੇ ਜਿਹੇ ਨਾਲੀ ਦੇ ਮੁੱਦੇ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਧਰਨੇ ਲਾਏ ਜਾਣਗੇ ਜਾਂ ਜਿਸ ਤਰੀਕੇ ਦਾ ਪ੍ਰੋਟੋਕਾਲ ਚਲਾਇਆ ਗਿਆ ਕਿ ਐਸਸੀ ਤੇ ਜਰਨਲ ਦਾ ਰੌਲਾ ਹੈ, ਜਰਨਲ ਹੈ ਜਿਹੜੇ ਉਹ ਐਸਸੀਆਂ ਨੂੰ ਦਬਾ ਰਹੇ ਹੈ, ਤਾਂ ਕੀ ਪਿੰਡ ਦੇ ਵਿੱਚ ਤੁਸੀਂ ਅੱਗੇ ਵਿਕਾਸ ਕਰ ਪਾਓਗੇ? ਤੁਹਾਨੂੰ ਲੱਗਦਾ?
ਤੁਹਾਨੂੰ ਲੱਗਦਾ ਭੈਣੇ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਮੈਂ ਐਸੀਆਂ ਦੀ ਲੜਾਈ ਹੈ ਇਹ ਇਹ ਐਸੀਆਂ ਦੀ ਲੜਾਈ ਲੱਗ ਰਹੀ, ਤੁਹਾਨੂੰ ਕੀ ਲੱਗ ਰਿਹਾ ਭੈਣ? ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਦੇ ਮਨ ਨਾਲ ਸੱਚੀ ਗੱਲ ਦੱਸਿਓ, ਆਪਣੇ ਦਿਲ ਉੱਪਰ ਹੱਥ ਰੱਖ ਕੇ ਕਿ ਆਪਣਾ ਤੁਸੀਂ ਮੈਨੂੰ ਭਰਾ ਮੰਨਦੇ ਹੋ ਨਾ, ਸੱਚੀ ਗੱਲ ਦੱਸੋ ਕਿ ਇਹ ਕਿਸਾਨਾਂ ਦੀ ਲੜਾਈ ਆ ਪਾਣੀ ਦੀ ਜਾਂ ਇਹ ਮਜ਼ਦੂਰਾਂ ਦੀ ਲੜਾਈ ਹੈ? ਮੈਨੂੰ ਸੱਚੀ ਗੱਲ ਦੱਸੋ, ਬਿਲਕੁਲ ਸੱਚੀ ਮਨ
ਕਿਸਾਨਾਂ ਦਾ ਅੱਜ ਤੱਕ ਜਿੰਨੀਆਂ ਵੀ ਹੁਣ ਤੱਕ ਵੀਡੀਓ ਆਈਆਂ, ਉਹਦੇ ਵਿੱਚ ਕਿਸੇ ਕਿਸਾਨ ਨੇ ਤੁਹਾਡੇ ਪ੍ਰਤੀ ਇਹ ਚੀਜ਼ ਨਹੀਂ ਕਹੀ ਕਿ ਸਾਡੇ ਖੇਤਾਂ ਦੀ ਦਿੱਕਤ ਹੈ ਤੇ ਕੁਲਦੀਪ ਸਿੰਘ ਹੱਲ ਨਹੀਂ ਕਰ ਰਿਹਾ। ਗੱਲ ਸਿਰਫ ਸੀਵਰੇਜ ਦੇ ਪਾਣੀ ਦੀ ਹੋਈ ਹੈ ਜਿੰਨੀਆਂ ਵੀ ਵੀਡੀਓਜ਼ ਹੋਈਆਂ ਨੇ।
ਕਹੋ। ਵੀਡੀਓਜ਼ ਹੋਈਆਂ ਨੇ ਨਾ, ਮੈਂ ਜੇਲ੍ਹ 'ਚ ਬੈਠਾ ਸੀ, ਪਰ ਕਿਸਾਨ ਮੇਰੇ ਲਈ ਦੁਆਵਾਂ ਮੰਗ ਰਹੇ ਆ। ਕਿਸਾਨ ਮੇਰੇ ਲਈ ਦੁਆਵਾਂ, ਕਿਸਾਨਾਂ ਨੂੰ ਪਤਾ ਕਿ ਮਸਲਾ, ਮੈਂ ਸਵਾਲ ਤੇ ਆ ਰਿਹਾ ਨਾ ਬਿਲਕੁਲ।
ਤੁਸੀਂ ਸਿਰਫ ਸਵਾਲ ਤੇ ਆਓ। ਜਿਹੜੀ ਜਿਹੜਾ ਜਿਹੜੀਆਂ ਚੀਜ਼ਾਂ ਜਿਹੜੀਆਂ ਬਾਈਟਸ ਵਾਇਰਲ ਹੋਈਆਂ ਨੇ, ਉਹਦੇ ਵਿੱਚ ਸਿਰਫ ਇਹੀ ਗੱਲ ਕੀਤੀ ਗਈ ਨਾ ਕਿ ਸਾਡਾ ਸੱਤ ਘਰਾਂ ਦਾ ਪਾਣੀ ਕੁਲਦੀਪ ਸਿੰਘ ਅੱਗੇ ਲੰਘਣ ਨਹੀਂ ਦੇ ਰਿਹਾ।
ਤੇ ਅਸੀਂ ਲਗਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਉਧਰਲੇ ਪਾਸੇ ਖਾਲਾ ਬਣਿਆ ਹੋਇਆ, ਅਸੀਂ ਬਣਾ ਰਹੇ ਹਾਂ ਨਾ, ਪੰਚਾਇਤ ਦੇ ਖਰਚੇ ਚੋਂ ਬਣ ਰਿਹਾ ਭੈਣੇ, ਨਾ ਮੈਂ ਆਪਦੇ ਖਰਚੇ ਚੋਂ ਬਣਾ ਰਿਹਾ ਔਰ ਨਾ ਮੈਂ ਉਹਨਾਂ ਤੋਂ ਬਣਵਾ ਰਿਹਾ।
ਤੁਸੀਂ ਉਹਨਾਂ ਦਾ ਇਹੀ ਸਵਾਲ ਹੈ ਕਿ ਉਧਰ ਸੌ ਫੁੱਟ ਦੀ ਦੂਰੀ ਹੈ, ਇੱਧਰ ਦਸ ਫੁੱਟ ਦੀ ਦੂਰੀ ਹੈ।
ਨਹੀਂ ਨਹੀਂ, ਉਹਨਾਂ ਨੂੰ ਲਿਜਾਣ ਚ ਕੀ ਉਧਰਲੇ ਪਾਸੇ ਹਰਜਾ, ਜਦੋਂ ਪਾਣੀ ਬਣਦਾ ਹੀ ਉਧਰਲੇ ਪਾਸੇ ਆ। ਤੁਸੀਂ ਦੱਸੋ ਮਾਰਕੀਟ ਕਮੇਟੀ ਦੀ ਸੜਕ ਬਣੀ ਆ, ਕੀ ਉਹਦੇ ਨਾਲ ਅੰਡਰ ਪ੍ਰੋਸੈਸ ਆ ਜਿਹੜਾ ਉਹ ਨਿਕਾਸੀ ਨਹੀਂ ਹੁੰਦੀ? ਪੱਤਰਕਾਰ ਪੱਤਰਕਾਰ ਇਹ ਗਲਤ ਤਰੀਕੇ ਨਾਲ ਬਿਹੇਵ ਕਰਨਗੇ, ਮਤਲਬ ਕਿ ਗਲਤ ਗਾਈਡ ਕਰਨਗੇ, ਗਲਤ ਖਬਰਾਂ ਦਿਖਾਉਣਗੇ, ਕਿ ਉਸ ਤੱਕ ਨਾਲ ਚੱਲ ਪੂਗਾ, ਵਿਕਾਸ ਹੋਊਗਾ ਫਿਰ, ਵਿਕਾਸ ਹੋਊਗਾ ਫਿਰ ਜਾਂ ਆਪਾਂ ਤਰੀਕੇ ਨਾਲ।
ਹੁੰਦੀ ਆ, ਪਰ ਅੱਗੇ ਅੱਗੇ ਆ ਜਾਓ, ਆਪਾਂ ਇਸ ਤੋਂ ਅਗਲੇ ਸਵਾਲ ਤੇ ਆਉਂਦੇ ਹਾਂ।
ਹਾਂ,
ਚਲੋ, ਇਹਨਾਂ ਦਾ ਵੀ ਆਹੀ ਰੌਲਾ ਹੈ ਕਿ ਇਹ ਕਹਿੰਦੇ ਆ ਕਿ ਆਹ ਚਾਰਾਂ ਘਰਾਂ ਦਾ ਪਾਣੀ ਪਰਲੇ ਪਾਸੇ ਦੀ ਟਪਾਓ, ਤੇ ਇਹ ਕਹਿੰਦੇ ਆ ਵੀ ਸਾਡਾ ਇੱਧਰ ਦੀ ਸੌਖਾ ਤੇ ਥੋੜੀ ਥਾਂ ਚੋਂ ਲੰਘਦਾ, ਇੱਧਰ ਦੀ ਟਪਾਓ। ਆਹ ਰੌਲਾ ਸੀ, ਆਹੀ ਰੌਲਾ ਸੀ।
ਤੇ ਪੰਚਾਇਤ ਨੇ ਪੰਚਾਇਤ ਨੇ ਹੱਲ ਕਰਨਾ ਉਹਦਾ, ਪੰਚਾਇਤ ਨੇ ਦੇਖਣਾ ਜਾਂ ਘਰਾਂ ਨੇ।
ਠੀਕ ਹੈ, ਤੁਹਾਡੇ ਕੋਲ ਪਾਵਰ ਆ, ਤੁਹਾਡੇ ਕੋਲ ਪਾਵਰ ਆ।
ਨਹੀਂ ਨਹੀਂ ਨਹੀਂ, ਪਾਵਰ ਨਹੀਂ ਮੈਂ ਵਰਤਣੀ ਭੈਣੇ, ਮੈਂ ਲੋਕਾਂ ਦਾ ਪੈਸਾ ਨਹੀਂ ਬਰਬਾਦ ਕਰਨਾ, ਲੋਕਾਂ ਨੇ ਪਿਆਰ ਦਿੱਤਾ ਮੈਨੂੰ।
ਅੱਗੇ ਅੱਗੇ ਆ ਜਾਂਦੇ ਆ।
ਦੇਖੋ ਭੈਣੇ, ਸਾਡੇ ਪਿੰਡ ਦੇ ਵਿੱਚ ਨਾ ਗ੍ਰਿਡ ਹੈਗਾ, ਨਾ ਗ੍ਰਿਡ ਹੈਗਾ, ਸਾਡੀ ਨੌਜਵਾਨੀ ਨਸ਼ਿਆਂ ਦੀ ਬਰਬਾਦੀ ਦੇ ਵਿੱਚ ਰਾਹ ਤੇ ਚੱਲੀ ਹੋਈ ਹੈ।
ਤੁਸੀਂ ਉਹਦੇ 'ਚ ਇੱਕ ਸ਼ਬਦ,
ਮੈਂ ਉਸ ਪੈਸੇ ਨਾਲ ਭੈਣੇ ਇੱਕ ਚੰਗੀ ਲੇਡੀਜ਼ ਜਿਮ ਔਰ ਚੰਗਾ ਜੈਂਟਸ ਜਿਮ ਲਿਆਉਣਾ ਚਾਹੁੰਦਾ। ਮੇਰਾ ਪ੍ਰੋਜੈਕਟ ਦੋ ਕਿੱਲਿਆਂ ਦੇ ਵਿੱਚ ਹੈ ਕਿ ਨੇੜੇ ਨੇੜੇ ਦੀ ਜਦੋਂ ਲੋਕ ਜਾਂਦੇ ਆ ਨਾ ਉੱਥੇ ਜਿਮ ਲਾਉਣ ਵਾਸਤੇ, ਦੇਖ ਭੈਣੇ, ਸਾਡੇ ਪਿੰਡ ਦੇ ਲੋਕ ਜਾਣਗੇ ਜੈਤੋ ਮੰਡੀ, ਮੰਨ ਲਓ ਕਿ ਜਿਮ ਲਾਉਣ ਵਾਸਤੇ ਜਾਂਦੇ ਆ, ਤੜਕੇ ਚਾਹ ਪੀਤੀ ਨਹੀਂ ਹੁੰਦੀ, ਜੇ ਨੇਜਵਾਣੀ ਮੋਟਰਸਾਈਕਲ ਤੇ ਜਾਂਦਾ ਬੰਦਾ, ਅਣਸੁਖਾਵੀਂ ਘਟਨਾ ਵਾਪਰ ਜਾਵੇ ਫੇਰ। ਪਰ ਮੈਂ ਦੋ ਕਿੱਲਿਆਂ 'ਚ ਜਿਮ ਲਾਉਣੀ ਚਾਹੁੰਦਾ, ਦੋ ਕਿੱਲਿਆਂ 'ਚ ਜਿਮ ਲਾਉਂਗਾ, ਇੱਥੇ ਘਰੇ ਬੈਠੇ ਜਿਮ ਲਾਉਣਗੇ। ਤੇ
ਇਹ ਤਾਂ ਜੀ ਵੇਖੋ ਵਾਅਦੇ ਨੇ, ਆਪਾਂ ਸਿਰਫ ਮੁੱਦੇ ਦੀ ਗੱਲ ਕਰਨਾ ਚਾਹੁੰਦੇ ਆ। ਤੁਸੀਂ ਉਹਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਸਾਡਾ ਸਾਫ਼ ਪਾਣੀ ਆ ਉਹਦੇ 'ਚ ਗੰਦਾ ਪਾਣੀ ਰਲਾਉਂਦੇ ਆ।
ਵਾਅਦੇ ਵਾਅਦੇ ਭੈਣੇ
ਪਹਿਲੀ ਗੱਲ ਇਹ ਤੁਸੀਂ ਕਲੀਅਰ ਕੀਤਾ ਕਿ ਗੰਦਾ ਪਾਣੀ ਇਨ ਦਾ ਸੈਂਸ ਕਿ ਲਿਫਾਫੇ ਖੁੱਲੇ ਦੇ ਵਿੱਚ ਨਾਲੀਆਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਲਿਫਾਫੇ ਅੜ ਜਾਂਦੇ, ਮੈਂ ਉਹਨਾਂ ਨੂੰ ਗੰਦਾ ਪਾਣੀ ਕਿਹਾ ਸੀ। ਹਾਲਾਂਕਿ ਸਾਰਾ ਪੰਜਾਬ ਇਹੀ ਸਮਝ ਰਿਹਾ ਸੀ ਕਿ ਤੁਹਾਡੇ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਇਹ ਸੀਵਰੇਜ ਦਾ ਪਾਣੀ ਹੈ, ਜ਼ਿਮੀਂਦਾਰਾਂ ਦੇ ਸੀਵਰੇਜ ਦਾ ਪਾਣੀ ਰਲਦੇ ਆ। ਇਹੀ ਇਹੀ ਜਿਹੜਾ ਉਹ ਬਾਈਟ ਜਿੰਨੀ ਕੁ ਵਾਇਰਲ ਹੋਈ ਉਹਦਾ ਮਤਲਬ ਇਹੀ ਨਿਕਲਦਾ ਸੀ। ਲਿਫਾਫਿਆਂ ਵਾਲੀ ਗੱਲ ਤੁਸੀਂ ਅੱਜ ਕਲੀਅਰ ਹੈ ਜਿਹੜੀ ਉਹ ਕਰ ਰਹੇ ਹੋ, ਤੇ ਉਹ ਜ਼ਰੂਰੀ ਵੀ ਹੈ, ਉਹ ਜ਼ਰੂਰੀ ਵੀ ਹੈ ਕਿਉਂਕਿ ਜਿਹੜੀ ਗੱਲ ਪਹਿਲਾਂ ਕਹੀ ਗਈ ਹੈ ਉਹ ਬਿਆਨ ਦੇ ਉੱਤੇ ਉਹਨੂੰ ਜਿਹੜਾ ਇਹ ਬਰੀਫ ਨਾਲ ਦੱਸਣਾ ਤੁਹਾਡਾ ਫਰਜ਼ ਹੈ।
ਹੂੰ ਹੂੰ
ਇਹ ਤਾਂ ਪਹਿਲੀ ਗੱਲ ਹੋ ਗਈ।
ਬਿਲਕੁਲ,
ਜੇ ਇਹਨਾਂ ਦੇ ਸੀਵਰੇਜ ਦਾ ਪਾਣੀ ਗੰਦਾ ਹੈ ਤੇ ਤੁਸੀਂ ਵੀ ਉਸੇ ਪ੍ਰੋਜੈਕਟ ਦੇ ਵਿੱਚ ਆਪਣੇ ਸੀਵਰੇਜ ਦਾ ਪਾਣੀ ਪਾਉਣੇ ਹੋ, ਉਹ ਸਾਫ਼ ਕਿੱਦਾਂ ਹੋ ਸਕਦਾ ਹੈ?
ਤੁਹਾਨੂੰ ਦੱਸਿਆ ਨਾ ਮੈਂ ਪਹਿਲਾਂ, ਤੇ ਆ ਦਿਖਾ ਦਿਓ ਫਿਰ ਦੁਬਾਰਾ ਕਿ ਆ ਆ ਪਾਣੀ ਕਰਕੇ ਹੀ ਬੰਦ ਹੋਇਆ ਨਾ। ਬੰਦ ਕਿਉਂ ਹੋਇਆ?
ਇਹਨਾਂ ਇਹਨਾਂ ਨੂੰ ਉਹ ਸਹੂਲਤ ਕਿਉਂ ਨਹੀਂ ਦਿੱਤੀ ਜਾ ਰਹੀ?
ਸਵਾਲ ਇਹ ਹੈ, ਸਵਾਲ ਸਹੂਲਤ
ਜਿਹੜੀ ਸਹੂਲਤ ਇੱਕ ਸਰਪੰਚ ਦੇ ਘਰੇ ਆ ਉਹ ਇਹਨਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ?
ਸਹੂਲਤ ਸਹੂਲਤ ਮੈਂ ਦੱਸ ਦਿੰਦਾ ਜੀ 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 ਮੈਂ
ਮਾਫ ਕਰਨਾ, ਮਾਫ ਕਰਨਾ, ਇੱਕ ਮਿੰਟ, ਇੱਕ ਮਿੰਟ ਸਰਪੰਚ ਸਾਹਿਬ, ਸਰਪੰਚ ਸਾਹਿਬ ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ। ਤੁਸੀਂ ਦਸ ਫੁੱਟ ਦੀ ਮਿਣਤੀ ਕੀਤੀ ਹੈ ਨਾ, ਤੁਸੀਂ ਦਸ ਫੁੱਟ ਕਹਿ ਰਹੇ ਹੋ ਕਿ ਸੌ ਫੁੱਟ ਕਹਿ ਰਹੇ ਹੋ?
ਮੈਨੂੰ ਉਹਨਾਂ ਦੇ ਦੱਸਣ ਮੁਤਾਬਕ
ਸ- ਚੁੱਪ ਕਰੋ ਸਰਪੰਚ ਸਾਹਿਬ। ਭੈਣ ਜੀ, ਮੈਂ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਦੇਵਾਂਗਾ। ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦਸ ਫੁੱਟ ਦੀ ਗੱਲ ਕਰ ਰਹੇ ਹੋ?
ਆਹੀ ਇੱਥੋਂ ਡਿੱਗ ਤੋਂ ਲੈ ਕੇ ਉੱਥੋਂ ਤੱਕ ਉੱਥੋਂ ਤੱਕ ਦੀ ਤੱਕ ਜਿਹੜਾ ਪਾਣੀ ਆ ਉਹ ਪਹੁੰਚਾਉਣਾ ਸੌਖਾ ਹੈ, ਜਾਂ ਇਹਨਾਂ ਦਾ ਸਵਾਲ ਹੈ ਕਿ ਅਸੀਂ ਵਲ ਕੇ ਉਧਰ ਜਾ ਕੇ, ਕਿਉਂਕਿ ਇਹ ਤੁਹਾਡਾ ਹੀ ਭਾਈਚਾਰਾ ਹੈ, ਤੁਹਾਡਾ ਹੀ ਭਾਈਚਾਰਾ ਹੈ, ਇਹਨਾਂ ਨੂੰ ਵੀ ਤਾਂ ਦਿੱਕਤ ਹੋ ਰਹੀ ਹੈ ਨਾ।
ਹਾਂ, ਮੁੱਦੇ ਤੇ ਆਓ। ਹਾਂ ਹਾਂ ਭੈਣ ਜੀ, ਭੈਣ ਜੀ ਭਾਈਚਾਰੇ 'ਚ ਨਾ ਵੰਡਿਓ ਸਾਨੂੰ, ਨਾ ਤਾਂ ਕਿਸਾਨ ਵੀ ਸਾਡੇ ਆ, ਸਾਡਾ ਭਾਈਚਾਰਾ ਵੀ ਸਾਡਾ, ਤੁਸੀਂ ਵੰਡੋ ਨਾ ਪਾਓ। ਜੇ ਤੁਸੀਂ ਇਨਸਾਫ ਦੀ ਗੱਲ ਕੀਤੀ ਹੈ ਨਾ, ਉਹਨਾਂ ਦੇ ਇਨਸਾਫ ਦੀ ਨਾ।
ਸੇਮ ਸੇਮ ਸਵਾਲ ਸਰ ਮੈਂ ਤੁਹਾਨੂੰ ਕਰਨਾ ਚਾਹੁੰਦੀ ਆ ਕਿ ਉਸ ਦਿਨ ਜੋ ਜੋ ਕੁਝ ਧਰਨੇ 'ਚ ਹੋਇਆ, ਉਸ ਤੋਂ ਬਾਅਦ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਹਦੇ 'ਚ ਐਸਸੀ ਐਸਟੀ,
ਤੁਸੀਂ ਵੀਡੀਓ ਤੇ ਨਹੀਂ ਭੈਣ ਜੀ, ਤੁਸੀਂ ਵੀਡੀਓ ਤੇ ਨਹੀਂ, ਤੁਸੀਂ ਮੁੱਦੇ ਤੇ ਆਓ ਮੇਰੇ ਨਾਲ।
ਵੀਡੀਓ ਕੇ ਨੈਰੇਟਿਵ ਮਾਹੌਲ ਸਿਰਜਿਆ ਗਿਆ, ਵੀਡੀਓ ਕੇ ਨੈਰੇਟਿਵ ਮਾਹੌਲ ਸਿਰਜਣ ਲਈ
ਸਰਪੰਚ ਸਾਹਿਬ, ਭੈਣ ਜੀ ਤੁਸੀਂ ਇਹਨੂੰ
ਮੈਂ ਵੀ ਉਹੀ ਗੱਲ
ਕੀਤਾ ਗਿਆ ਸੀ ਕੋਸ਼ਿਸ਼।
ਇਹਨੂੰ ਉਲਝਾਓ ਨਾ, ਇਹਨੂੰ
ਕਰਨੀ ਆ।
ਜੀ ਜੀ
ਉਲਝਾਓ ਨਾ, ਮੁੱਦੇ ਨੂੰ ਮੁੱਦੇ ਨੂੰ ਉਲਝਾਓ ਨਾ। ਮੈਂ ਤੁਹਾਨੂੰ ਇਹ ਸਵਾਲ ਪੁੱਛਿਆ, ਤੁਸੀਂ ਸਾਨੂੰ ਸਵਾਲ ਪੁੱਛਿਆ, ਅਸੀਂ ਭੈਣ ਜੀ ਅਸੀਂ ਭੈਣ ਜੀ ਅਸੀਂ ਇਹ ਪੁੱਛਦੇ ਹਾਂ ਵੀ ਤੁਸੀਂ ਇੱਥੋਂ ਕਿੰਨਾ ਕਵਰ ਕਰਦੇ ਹੋ?
ਨਹੀਂ ਦੇਖੋ ਜੀ, ਸਵਾਲਾਂ ਦੇ ਦੇਖੋ ਸਰ ਮੇਰੀ ਗੱਲ ਸੁਣੋ, ਪਹਿ ਪਹਿਲੀ
ਦਸ ਫੁੱਟ, ਦਸ ਖੜ ਜਾਓ ਯਾਰ, ਖੜ
ਮੈਂ ਮੈਂ
ਨਹੀਂ ਯਾਰ, ਤੈਨੂੰ ਨਹੀਂ ਪਤਾ ਹੈਗਾ।
ਜਾਓ ਸਰਪੰਚ, ਤੁਸੀਂ ਇੱਥੋਂ ਦਸ ਫੁੱਟ ਦਾ ਕਵਰਿੰਗ ਕਰਦੇ ਆ,
ਜੀ ਮੈਨੂੰ ਜਿੰਨਾ ਉਹਨਾਂ ਨੇ ਦੱਸਿਆ ਉਹਨਾਂ ਦੇ ਮੁਤਾਬਕ
ਉਹਨਾਂ ਦੇ ਦੱਸੇ ਤੇ ਕਰਦੇ ਹੋ, ਤੇ ਸਾਡਾ ਦੱਸਿਆ ਸੁਣੋ, ਉਹਨਾਂ ਦੇ ਗੇਟ ਤੋਂ ਤਿੰਨ ਫੁੱਟ ਦਾ ਕਵਰਿੰਗ ਲੈ ਲਓ। ਜੇ ਉਹਨਾਂ ਦੇ ਗੇਟ ਤੋਂ ਤਿੰਨ ਫੁੱਟ ਨਾਲਾ ਦੂਰ ਹੈ ਨਾ, ਸਾਡੇ ਨਾਲ ਜੋ ਮਰਜ਼ੀ।
ਤੁਸੀਂ ਕਹਿੰਦੇ ਹੋ ਵੀ ਉਹਨਾਂ ਦੀ ਰਸੋਈ ਦਾ ਪਾਣੀ ਉਧਰ ਜਾਵੇ ਤੇ ਇਹਨਾਂ ਚਾਰ,
ਭੈਣੇ ਮੇਰੀ ਗੱਲ ਸੁਣ, ਇਹ ਸਾਡਾ ਕਹਿਣ ਦਾ ਨਹੀਂ, ਸਾਡਾ ਕਹਿਣ ਦਾ ਨਹੀਂ, ਤੁਸੀਂ ਇਹ ਦੇਖੋ ਭੈਣ ਜੀ, ਤੁਸੀਂ ਇਹ ਦੇਖੋ ਵੀ ਜਿਹੜਾ
ਨਹੀਂ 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 ਭੈਣੇ, ਉਹਨਾਂ ਦਾ ਕਿਉਂ ਸਾਰਾ ਹੀ ਪਾਣੀ ਉਧਰਲੇ ਪਾਸੇ? ਦੇਖੋ ਮੇਰੀ ਗੱਲ ਸੁਣੋ ਵੀ ਪਾਣੀ ਆ ਜਿਹੜਾ ਸਾਰਾ ਉਧਰ ਜਾ, ਅਸੀਂ ਆ ਖਾਲੀ ਦਾ ਪਾਣੀ ਉਧਰਲੇ ਪਾਸੇ। ਦੇਖ ਭੈਣੇ ਮੇਰੀ ਗੱਲ ਸੁਣ ਵੀ ਅਸੀਂ ਜਿਹੜਾ ਪਾਣੀ ਆ ਨਾ ਵੀ ਉਧਰਲੇ ਪਾਸੇ
ਜੇ ਉਹਨਾਂ ਨੇ ਧੱਕਾ ਕਰਾਇਆ ਹੁਣ ਫੇਰ ਕਰਨਾ।
ਤੁਸੀਂ ਇਹਦੇ ਬਾਰੇ ਵੀਡੀਓ ਦਫ਼ਤਰ ਜਾ ਸਕਦੇ ਹੋ, ਤੁਹਾਨੂੰ ਸਮੱਸਿਆ ਹੈ ਹਨਾ, ਮੰਨ ਲਈ ਚਲੋ।
ਕਿਉਂ ਕਿਉਂ ਵੀਡੀਓ ਦਫ਼ਤਰ? ਪੰਚਾਇਤ ਕੋਲ ਪਾਵਰ ਨਹੀਂ ਹੁੰਦੀ ਲਿਖ ਕੇ ਦੇਣ ਪੰਚਾਇਤ ਉਹਨਾਂ ਨੂੰ। ਅਸੀਂ ਕਹਿ ਰਹੇ ਹਾਂ ਪੰਚਾਇਤ ਮੈਂਬਰ ਇੱਥੇ ਕੰਮ ਕਰਵਾਉਣ ਵਾਸਤੇ ਲੱਗੇ ਸੀ, ਪੰਚਾਇਤ ਮੈਂਬਰਾਂ ਨੇ ਕਿਹਾ ਤੱਕ ਕਿ ਤੁਸੀਂ ਕੰਮ ਪੰਚਾਇਤ ਨੇ ਕਰਨਾ। ਕੰਮ ਭੈਣੇ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਪੈਸੇ ਨਾਲ ਹੋਣਾ, ਹਨਾ? ਆਪਾਂ ਕਹਿੰਦੇ ਸੀ ਨਾ ਕਿ ਉਹ ਵਾਅਦੇ ਆ ਜਿੰਮਾਂ ਦੀ, ਉਹ ਪੈਸੇ ਨਾਲ ਹੋਣਾ। ਇਦਾਂ ਹੀ ਨਹੀਂ ਹੁੰਦੇ ਕੰਮ, ਜਿੱਦਾਂ ਆ ਪੈਸਾ ਬਰਬਾਦ ਹੋਊਗਾ ਤੇ ਇਹ ਪੈਸਾ ਹੁਣ ਹੋਰ ਲੱਗੂਗਾ ਫਿਰ ਦੁਬਾਰਾ।
ਅੱਛਾ
ਇਹ ਮੈਂ ਤੁਹਾਨੂੰ ਫਿਰ ਉਸੇ ਗੱਲ ਤੇ ਆਉਣਾ, ਬਸ ਮੈਂ ਤੁਹਾਨੂੰ ਦੱਸਦਾ ਕਿ ਵੀ ਜਿਹੜਾ ਪਾਣੀ ਆ ਨਾ ਉਧਰਲੇ ਪਾਸੇ,
ਨਹੀਂ ਭੈਣ ਜੀ, ਇਹ ਇਹ ਨਹੀਂ, ਇਹ ਇਹ ਤਾਂ ਚਲੋ ਹੋ ਗਿਆ ਕਿ ਇਹ ਇਹਨਾਂ ਦਾ ਮਕਸਦ ਹੈ ਵੀ ਉਧਰ ਕੱਢ ਲਿਆ, ਇਹ ਕੱਢ ਰਹੇ ਆ, ਠੀਕ ਹੈ, ਨਿਕਾਸੀ ਦੇ ਰਹੇ ਆ, ਇਹ ਨਿਬੜ ਗਿਆ।
ਪਾਣੀ ਉਧਰਲੇ ਪਾਸੇ ਕੱਢ ਰਹੇ ਆ, ਬਿਲਕੁਲ ਹੈ ਨਿਕਾਸੀ, ਬਿਲਕੁਲ ਨਿਕਲ ਰਿਹਾ ਪਾਣੀ,
ਹੁਣ ਆਪਾਂ ਅੱਗੇ ਆਉਨੇ ਆ। ਉਸ ਤੋਂ ਬਾਅਦ ਤੁਸੀਂ ਇਲਜ਼ਾਮ ਲਾਏ ਜਾਂ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਜਾਂ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ, ਇਹਨਾਂ ਇਲਜ਼ਾਮਾਂ ਚੋਂ ਕਿੰਨੀ ਕੁ ਸੱਚਾਈ ਹੈ? ਸਭ ਤੋਂ ਪਹਿਲੀ ਗੱਲ ਜਿਹੜਾ ਸਵਾਲ ਹੈ ਉਹ ਇਹ ਸੀ ਕਿ ਤੁਸੀਂ ਉਹਨਾਂ ਨੇ ਤੁਹਾਡੇ ਤੇ ਦਰਖਾਸਤ ਦਿੱਤੀ, ਇਹ ਦਰਖਾਸਤ ਕਿਉਂ ਦਿੱਤੀ, ਕੀ ਸੀ ਉਸ ਦਰਖਾਸਤ ਦੇ ਵਿੱਚ, ਕੀ ਲਿਖਿਆ ਸੀ? ਤੇ ਸ਼ਾਮ ਨੂੰ ਤੁਹਾਡੀ ਵਾਈਫ ਦਰਖਾਸਤ ਦੇ ਕੇ ਆਉਂਦੇ ਆ, ਉਹ ਦਰਖਾਸਤ ਕੀ ਸੀ, ਕਦੋਂ ਤੁਹਾਡੇ ਟੱਕਰੇ ਹੋਏ?
ਟਾਕਰੇ ਨਹੀਂ ਹੋਏ ਭੈਣੇ। ਉਹ ਆ ਪਾਣੀ ਨੂੰ ਲੈ ਕੇ ਉਹ ਕਹਿੰਦੇ ਸੀ ਕਿ ਦਸ ਫੁੱਟ ਦਸ ਫੁੱਟ।
ਭੈਣੇ ਫਿਰ ਗੱਲ ਤਾਂ ਉੱਥੇ ਹੀ ਆ ਗਈ, ਤੁਹਾਡਾ ਜਿਹੜਾ ਮੀਡੀਆ ਉਹਨੂੰ ਅਸੀਂ ਸੱਚ ਦਿਖਾ ਰਹੇ ਸੀ, ਸੱਚ ਦਿਖਾਉਣ ਪਿੱਛੇ ਤੁਹਾਡੇ ਮੀਡੀਆ ਤੇ ਵੀ ਹਮਲਾ ਕੀਤਾ, ਮੀਡੀਆ ਤੇ ਹਮਲਾ ਕੀਤਾ, ਮੀਡੀਆ ਦੇ ਕੈਮਰੇ ਤੋੜੇ ਤਾਂ ਕਿ ਹਾਂਜੀ
ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਇਹ ਇਹ ਬਾਅਦ ਦੀ ਗੱਲ ਹੈ, ਆਪਾਂ ਆਪਾਂ ਟਰਨ ਵਾਈਜ਼ ਗੱਲ ਕਰਦੇ ਆ। ਇੱਥੋਂ ਨਾਲੀ ਦਾ ਚਲੋ ਇਹਨਾਂ ਦੀ ਸਮੱਸਿਆ ਸੀ, ਉਸ ਤੋਂ ਬਾਅਦ ਇਹ ਘਰ ਆ ਕੇ ਇਹਨਾਂ ਨੂੰ ਮਿਲੇ, ਮਿਲੇ ਨਾ ਆ ਕੇ, ਜਦੋਂ ਕਿਸੇ ਨੂੰ ਪਿੰਡ ਚੋਂ ਦਿੱਕਤ ਹੋਊਗੀ ਉਹ ਸਰਪੰਚ ਦੇ ਘਰੇ ਆਉਣਗੇ ਜਾਂ ਨਹੀਂ ਆਉਣਗੇ?
ਹਾਂ ਹਾਂਜੀ ਭੈਣ ਜੀ, ਜੇ ਪਿਛਲੀਆਂ
ਸਰ ਸਿੰਪਲ ਸਵਾਲ, ਆਉਣਗੇ ਜਾਂ ਨਹੀਂ ਆਉਣਗੇ?
ਆਉਣਗੇ ਸਰ
ਆਉਣਗੇ। ਉਹਨਾਂ ਨੇ ਆਪਣੀ ਸਮੱਸਿਆ ਦੱਸੀ ਦੱਸੀ ਉਸ ਤੋਂ ਬਾਅਦ ਤੁਸੀਂ ਉਹਨਾਂ ਦਾ ਹੱਲ, ਮਤਲਬ ਤੁਸੀਂ ਕਿਹਾ ਵੀ ਇਹ ਐਦਾਂ ਨਹੀਂ ਕਰਨਾ, ਉਧਰ ਕਰਨਾ, ਆਹੀ ਗੱਲ ਹੋਈ ਹੋਊਗੀ।
ਦੱਸੀ ਭੈਣ ਜੀ, ਇਹ ਸਵਾਲ ਇਹ ਨਹੀਂ ਸੀਗਾ, ਅਸੀਂ ਉਧਰ ਧੱਕੇ ਨਾਲ ਲਿਜਾਣ ਦੀ ਕੋਸ਼ਿਸ਼ ਨਹੀਂ ਕੀਤੀ।
ਨਹੀਂ, ਲਿਜਾਣ ਦੀ ਨਹੀਂ, ਤੁਸੀਂ ਉਹਨਾਂ ਨੂੰ ਜਸਟ ਇੱਕ ਪ੍ਰਪੋਜ਼ਲ ਦਿੱਤਾ ਹੋਊਗਾ। ਤੁਸੀਂ ਕਿਹਾ ਹੋਊਗਾ ਕਿ ਭਾਈ ਅਸੀਂ ਇੱਧਰ ਨਹੀਂ, ਇੱਧਰ ਔ- ਔਖਾ ਆ ਜਾਂ ਉਹ ਪ੍ਰੋਜੈਕਟ ਖਰਾਬ ਹੋ ਰਹੇ ਆ ਅਠਾਰਾਂ ਲੱਖ ਦੇ, ਤੁਸੀਂ ਉਧਰ ਦੀ ਪਾਣੀ ਦੀ ਨਿਕਾਸੀ ਕਰੋ। ਇੰਨੀ ਕੁ ਗੱਲ ਹੋਈ ਸੀ?
ਇਹ ਗੱਲ ਤਾਂ ਫਿਰ ਬਣਦੀ ਹੈ, ਤੁਸੀਂ ਸੱਚ ਵਿਖਾ ਦਿਓ ਉੱਥੇ ਜਾ ਕੇ ਕੈਮਰੇ ਤੇ।
ਆਹੀ ਕੈਮਰਾ ਹੀ ਹੈ ਜੀ, ਕੈਮਰਾ ਹੀ ਹੈ, ਤੁਸੀਂ ਬੋਲੋ।
ਨਹੀਂ, ਅਸੀਂ ਕਹਿੰਦੇ ਆ ਵੀ ਉਹਨਾਂ ਦੇ ਜੇ ਧਨਾਟ ਵਿਹੜਾ ਸਾਫ਼ ਸੁਥਰਾ ਰੱਖਣਾ ਚਾਹੁੰਦੇ ਆ ਉਹਨਾਂ ਨੇ ਅਹ, ਤੁਸੀਂ ਮੈਂ ਗੱਲ ਕਹਿੰਦਾ ਸੋਹਣਾ ਨਹੀਂ ਲੱਗਦਾ, ਕੋਈ ਵੀ ਬਾਥਰੂਮ ਕਰਦਾ ਉਹ ਪਿੱਛੇ ਨੂੰ ਮੂੰਹ ਕਰਕੇ ਕਰਦਾ ਹੁੰਦਾ।
ਉਸ ਤੋਂ ਬਾਅਦ ਅਗਲਾ ਸਵਾਲ।
ਦੱਸੋ, ਬਾਥਰੂਮ ਕਰਦਾ ਬੱਚਾ ਕਰਦਾ, ਸਿਆਣਾ ਕਰਦਾ, ਪਿੱਛੇ ਨੂੰ ਮੂੰਹ ਕਰਕੇ ਕਰਦਾ।
ਨਹੀਂ, ਇਹ ਮੇਰੀ ਗੱਲ ਸੁਣੋ ਸਰ।
ਭੈਣ ਜੀ, ਤੁਸੀਂ ਮੇਰੇ ਬੱਚੇ ਹੋ।
ਪਹਿਲਾਂ ਮੇਰੀ ਗੱਲ ਸੁਣੋ ਸਰ, ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ ਅੱਜ। ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਹੀ ਸਵਾਲਾਂ ਤੋਂ ਭਜਾ ਰਹੇ ਹੋ। ਜਿ- ਜਿੱਥੋਂ ਤੱਕ ਉਹ ਮੌਜੂਦ ਸੀ ਸਾਨੂੰ ਉੱਥੋਂ ਤੱਕ ਤਾਂ ਸਵਾਲ ਕਰਨ ਦਿਓ ਨਾ। ਜਦੋਂ ਤੁਹਾ- ਮੰਨ ਲਓ ਉਹਨਾਂ ਨੂੰ ਉਹਨਾਂ ਨੂੰ ਨਹੀਂ ਪਸੰਦ ਆਇਆ ਤੁਹਾਡਾ ਪ੍ਰਪੋਜ਼ਲ, ਤੁਸੀਂ ਤੁਸੀਂ ਆਪਦੀ ਇੱਕ
ਤੁਹਾਨੂੰ ਇਹ ਪਸੰਦ ਆ ਵੀ ਸਾਡੇ ਵਿਹੜੇ ਦੇ ਵਿੱਚ ਉਹਨਾਂ ਦਾ ਬਾਥਰੂਮ ਆਵੇ, ਸਾਡੇ ਘਰਾਂ 'ਚ ਆਵੇ?
ਮੈਨੂੰ ਤਾਂ ਕਿਉਂ ਪਸੰਦ ਹੋਊਗਾ, ਪਰ
ਫਿਰ ਭੈਣ ਭੈਣ ਤੂੰ ਪੱਖਬਾਜੀ ਕਿਉਂ ਕਰਦੀ ਆ?
ਮੈਂ ਕਿਉਂ ਕਰੂੰਗੀ ਜੀ?
ਤੁਸੀਂ ਬੇਟੇ ਪੱਖਬਾਜੀ ਕਰ ਰਹੇ ਹੋ, ਪੱਖਬਾਜੀ ਕਰ ਰਹੇ ਹੋ ਤੁਸੀਂ।
ਨਹੀਂ ਸਰ, ਇਹ ਇਦਾਂ ਨਹੀਂ।
ਨਹੀਂ ਬੇਟੇ, ਇਹ ਤਾਂ
ਸਵਾ- ਸਰ ਸਰ ਦੇਖੋ, ਸਿੰਪਲ ਸਵਾਲ।
ਬਣੀ ਕਿੰਨਾ ਚਿਰ ਹੋ ਗਿਆ ਰਸੋਈ ਬਣੀ ਨੂੰ ਉਹਨਾਂ ਦੀ ਨੂੰ?
ਮੈਨੂੰ ਕੀ ਪਤਾ ਜੀ, ਮੈਂ ਕੋਈ ਪਿੰਡ
ਸਾਲ ਵੀ ਨਹੀਂ ਹੋਇਆ ਕੋਠੀ ਬਣੀ ਨੂੰ, ਤੁਸੀਂ ਤਾਂ ਪੰਦਰਾਂ
ਉਹਨਾਂ ਦਾ ਸਾਰਾ ਵਿਹੜਾ ਜਿਹੜਾ ਸੁੱਕਾ ਸਵਸਤ ਪਿਆ, ਉਹ ਆਪਦੇ ਅੰਡਰਗਰਾਉਂਡ ਵਿਹੜੇ ਦੇ ਥੱਲੋਂ ਦੀ ਲਿਜਾ ਕੇ ਜਿਵੇਂ ਆਹ ਪਏ ਪਏ ਆ।
ਚਲੋ ਆਪਾਂ ਇਸ ਮਾਮਲੇ ਨੂੰ ਭੜਕਾਉਣਾ ਥੋੜੀ ਹੈ, ਆਪਾਂ ਇਹਨੂੰ ਹੱਲ ਕਰਨਾ ਹੈ। ਅਗਰ ਨਹੀਂ, ਮੈਂ ਨਹੀਂ ਭੜਕਾ ਰਹੀ ਸਰ। ਮੈਂ ਮੈਂ ਕਿਉਂ, ਮੈਨੂੰ ਖੁਦ ਤੁਸੀਂ ਖੁਦ ਬੁਲਾਇਆ ਕਿ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ। ਸਵਾਲ ਤਾਂ ਕਾਊਂਟਰ ਕਰੂਗਾ ਨਾ ਜੀ ਪੱਤਰਕਾਰ।
ਦੇਖੋ ਜੀ, ਤੁਸੀਂ ਸਵਾਲ ਕਰੋ, ਸਵਾਲ
ਹਾਂ ਤੇ ਸਵਾਲ ਤੁਸੀਂ ਤੁਸੀਂ ਵਿੱਚੋਂ ਆਪਣਾ ਸਰਪੰਚ ਹੀ ਲੈ ਗਏ।
ਸਰਪੰਚ ਨਹੀਂ ਭੈਣ ਜੀ, ਦੇਖੋ
ਲੈ ਕੇ ਨਹੀਂ ਗਏ, ਉਹਨੂੰ ਕੁੱਟਿਆ ਮਾਰੇ ਬਹੁਤ ਜ਼ਿਆਦੇ। ਸਾਡੇ ਪਿੰਡ ਦੇ ਤਾਂ ਲੱਤਾਂ ਬਾਹਾਂ ਭੰਨ ਤੱਕ ਅਸੀਂ ਹੈ ਹੀ ਨਹੀਂ ਸਵਾਲ ਦੇਣ ਜੋਗਰੇ।
ਮੇਰੀ ਗੱਲ ਸੁਣੋ ਭੈਣੇ।
ਭੈਣੇ, ਅਸੀਂ ਤੈਨੂੰ ਕਹਿ ਰਹੇ ਹਾਂ, ਸਾਡੇ ਕੋਲ ਵੀਡੀਓ ਚਲਾਈ ਜਦੋਂ ਸ਼ਰੇਆਮ ਧੱਕੇ ਮਾਰਿਆ।
ਤੁਸੀਂ ਦਿਓ ਵੀਡੀਓ, ਤੁਸੀਂ ਮੈਨੂੰ ਵੀਡੀਓ
ਤੈਨੂੰ ਕਹਿ ਤਾਂ ਰਹੇ ਹਾਂ ਅਸੀਂ ਸਰਪੰਚ ਸਾਡਾ ਘਰ ਵੇਖ
ਵੀਡੀਓ ਦਿਓ ਜਿਹੜੀ ਅਸਲੀਅਤ ਆ, ਅਸੀਂ ਚਲਾਵਾਂਗੇ।
ਭੈਣੇ ਮੇਰੇ ਕੇ ਤੈਨੂੰ ਅਸੀਂ ਉਧਰਲੇ ਘਰੇ ਗਈ, ਅਸੀਂ ਤੈਨੂੰ ਇਹ ਗੱਲ ਕਹੀ ਆ।
ਆ ਦੇਖੋ ਜੀ ਫਿਰ।
ਭੈਣੇ ਮੇਰੀ ਗੱਲ ਸੁਣ, ਤੈਨੂੰ ਜਦੋਂ ਤੂੰ ਉਧਰ ਘਰੇ ਗਈ ਅਸੀਂ ਤੈਨੂੰ ਇਹ ਕਿਹਾ ਵੀ ਸਾਡੇ ਘਰ ਦਾ ਹਾਲ ਵੇਖ ਲੈ ਜਾ ਕੇ।
ਮੈਂ ਦੇਖਿਆ ਜੀ, ਅਸੀਂ ਵੀਡੀਓ ਬਣਾਈ ਹੈ ਬਕਾਇਦਾ, ਅਸੀਂ ਵੀਡੀਓ ਬਣਾਈ ਹੈ।
ਘਰ ਦਾ ਤਿੰਨ ਦਿਨ ਆ ਕੇ ਨਹੀਂ ਬਾਦਾ ਵਾਪਰੇ ਤਾਂ ਤੁਹਾਨੂੰ ਕਹਿ ਰਹੇ ਵੀ ਸਾਥੇ ਦੱਸਣ ਜੋਗ ਹੀ ਨਹੀਂ, ਜਿਹੜੀਆਂ ਲੱਤਾਂ ਬਾਹਾਂ ਭੰਨਦੀਆਂ ਨੂੰ ਸਭ ਕੁਛ ਇਹਦਾ ਤੋੜ ਫੋੜ ਕਰਤੀ ਉਹਨਾਂ ਨੇ।
ਤੁਸੀਂ ਦੱਸੋ ਨਾ ਵਾਪਰਿਆ ਕੀ
ਇਹ ਤਾਂ ਬੇਦਮਾਗ ਆਪ ਹੁਣ ਹੀ ਬੋਲੀ ਜਾਂਦਾ ਜਿਵੇਂ ਇਹਨੂੰ ਬੁਲਾਈ ਜਾਂਦੇ ਆ, ਜਿਵੇਂ ਇਹਨੂੰ
ਜੀ ਆਏ ਨਹੀਂ, ਮੈਂ ਤੁਹਾਡੇ ਨਾਲ ਹਮਦਰਦੀ ਰੱਖਦੀ ਆ। ਮੈਨੂੰ ਮੈਨੂੰ
ਹਮਦਰਦੀ ਹੁੰਦੀ ਨਾ ਭੈਣੇ, ਹਮਦਰਦੀ ਹੁੰਦੀ ਪੁਲਿਸ ਦੇ ਨਾਲ, ਪੁਲਿਸ ਦੇ ਨਾਲ ਸ਼ਰੇਆਮ ਰਲ ਕੇ ਕਿਵੇਂ ਗੋਲੀਆਂ ਸਾਡੇ ਪਿੰਡ ਤੇ ਪੂਰੇ ਤੇ ਮਾਤਮ ਛਾ ਗਿਆ। ਪੱਤਰਕਾਰੀ ਉੱਥੇ ਉਸ ਦਿਨ ਉਹ ਤਾਂ ਦਿਖਾਈ ਨਹੀਂ ਕਿ ਪੁਲਿਸ ਕਿਵੇਂ ਉਹਨਾਂ ਨਾਲ ਰਲ ਕੇ ਗੋਲੀਆਂ ਚਲਾ ਰਹੀ ਆ।
ਕਿਸੇ ਤੇ ਦਰਖਾਸਤ ਹੁੰਦੀ ਹੈ ਮੇਰਾ ਵੀਰ, ਦਰਖਾਸਤ ਹੋਈ ਤੁਹਾਡੇ ਤੇ, ਤੁਹਾਡੇ ਤੇ ਹੋਈ ਜਾਂ ਤੁਹਾਡੀ ਵਾਈਫ ਤੇ ਹੋਈ, ਅਸੀਂ ਇਹਨੂੰ ਜਸਟੀਫਾਈ ਨਹੀਂ ਕਰਦੇ ਵੀ ਚੰਗੀ ਸੀ ਜਾਂ ਮਾੜੀ ਸੀ, ਉਹਨਾਂ ਨੂੰ ਪਾਣੀ ਦੀ ਨਿਕਾਸੀ ਦੀ ਦਿੱਕਤ ਸੀ।
ਭੈਣੇ ਅਸੀਂ ਕਿਹਾ ਸੀ ਵੀ ਤੈਨੂੰ ਵੀਡੀਓ ਦਿੰਨੇ ਆ, ਐਸਐਚਓ ਨੂੰ ਕਿਹਾ ਵੀ ਉਹ ਧੱਕੇ ਮਾਰ ਕੇ ਗਿਆ ਸੀ, ਤੈਨੂੰ ਵੀਡੀਓ ਦਿੰਨੇ ਆ।
ਉਹਨੂੰ ਮਿਲਣ ਤੋਂ ਪਹਿਲਾਂ ਉਹਨਾਂ ਦੇ ਘਰ ਗਏ, ਉਹਨਾਂ ਦੇ ਇਲਜ਼ਾਮ
ਨੂੰ ਕੀ ਭੈਣੇ, ਤੁਸੀਂ ਇੱਕ ਪੱਤਰਕਾਰ ਹੋ।
ਵਿਕ ਗਏ, ਪੈਸਾ ਦੇ ਕੇ ਵਿਕ ਗਏ।
ਭੈਣੇ, ਇੱਕ ਗੱਲ ਦੱਸੋ ਮੈਨੂੰ।
ਬਹੂਆਂ ਕਟਵਾ ਦਿੱਤੀਆਂ, ਬੰਦੇ ਕਟਵਾ ਤੇ ਪਿੰਡ ਸਾਰਾ
ਘਰ ਆਪਣੇ ਚੱਕੀ ਅਸੀਂ ਕਿਸੇ ਨੂੰ ਦੱਸ ਦੇ ਕੀ
ਕੁਛ ਨਹੀਂਗਾ, ਸਾਡਾ ਕੁਛ ਨਹੀਂ ਛੱਡਿਆ। ਦੁਨੀਆ ਕੁੱਟੀ ਮਾਰੀ ਗਈ, ਪੈਸਾ ਵਿਕ ਗਿਆ।
ਤਿੰਨ
ਮੈਂ ਤੈਨੂੰ ਦੱਸਾਂ, ਅੱਸੀ ਲੱਖ ਲੈ ਗਏ, ਲੈ
ਮਾਤਾ ਮਾਤਾ
ਤਿੰਨ ਦਿਨ ਤਿੰਨ ਦਿਨ
ਗਏ ਅੱਸੀ ਲੱਖ। ਬਸ ਸਾਥੋਂ ਇੰਨੀਆਂ ਗੱਲਾਂ ਨਹੀਂ ਹੁੰਦੀਆਂ, ਸਾਡਾ ਰਿਹਾ ਹੀ ਕੁਝ ਨਹੀਂ।
ਜਿਹੜਾ ਜਿਹੜਾ ਜਿਹੜਾ
ਤੁਸੀਂ ਇਹ ਗੱਲ ਨਿਮਰਤਾ ਨਾਲ ਕਰੋ ਮਾਤਾ, ਨਿਮਰਤਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਕਰੋ ਨਿਮਰਤਾ ਨਾਲ ਗੱਲ।
ਸਾਡਾ ਕੁਝ ਨਹੀਂ ਰਿਹਾ, ਸਾਡਾ ਕੁਝ ਨਹੀਂ ਰਿਹਾ।
ਮਾਸੀ ਮਾਸੀ ਇਹਨੂੰ ਇਹਨੂੰ ਪੁੱਛੋ।
ਇਸੇ ਕਰਕੇ ਕਿਹਾ ਸੀ ਕਿ ਅਸੀਂ ਤੁਹਾਡੇ ਇਕੱਲਿਆਂ ਨਾਲ ਗੱਲ ਕਰਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਇਹ ਇਹ ਤੋਂ ਪੁੱਛੋ ਤੁਸੀਂ, ਇਹ ਤੋਂ ਪੁੱਛੋ।
ਸਾਡੀ ਕੋਈ ਕਿਸੇ ਨਾਲ ਰਾਜੀਨਾਮਾ ਨਹੀਂ ਕੋਈ ਸਾਡਾ। ਜੋ ਸਾਡੀਆਂ ਬਹੂਆਂ ਕੁੱਟੀਆਂ ਗਈਆਂ, ਉਹਨਾਂ ਤੇ ਪਰਚੇ ਪੈਣੇ ਚਾਹੀਦੇ ਆ।
ਮੈਂ ਤਾਂ ਮਾਤਾ ਕਹਿੰਦੀ ਨਹੀਂ ਕਿ ਤੁਸੀਂ ਕਰੋ।
ਮੈਨੂੰ ਕੁਝ ਨਹੀਂ ਚਾਹੀਦਾ। ਜਿਵੇਂ ਜਥੇਬੰਦੀ ਆਖੂਗੀ ਅਸੀਂ ਉਵੇਂ ਕਰਾਂਗੇ, ਸਾਡਾ ਕੁਝ ਨਹੀਂ।
ਮਾ- ਭੈਣੇ ਦੇਖ, ਮੇਰੀ ਗੱਲ ਸੁਣ, ਤਿੰਨ ਦਿਨ ਪਹਿਲਾਂ ਇਹਨੂੰ ਤਿੰਨ ਤਿੰਨ ਦਿਨ ਤਿੰਨ ਦਿਨ ਤਿੰਨ ਦਿਨ ਪਹਿਲਾਂ ਜਿਹੜੇ ਬੰਦੇ ਦੀ ਤੁਸੀਂ ਵਾਈਟ ਕਰ ਰਹੇ ਹੋ, ਜਿਹੜਾ ਬੰਦਾ ਕਹਿੰਦਾ ਕਿ ਐਸੀ ਭਾਈਚਾਰਾ ਵੀ ਸਾਡਾ ਐਸੀ ਭਾਈਚਾਰਾ ਹੈਗਾ, ਉਹ ਤਿੰਨ ਦਿਨ ਐਸੇ ਨੂੰ ਕਹਿੰਦਾ ਕਿ ਆਪਦੇ ਮੁੰਡੇ ਐਸੇ।
ਤਿੰਨ ਦਿਨ ਪਹਿਲਾਂ ਹਾਂ, ਤਿੰਨ ਦਿਨ ਪਹਿਲਾਂ ਮੈਨੂੰ ਦੱਸਤਾ ਸੀ। ਹਾਂ, ਤਿੰਨ ਦਿਨ ਪਹਿਲਾਂ ਕਹਿ ਦਿੱਤਾ ਸੀ ਨਾਮੀ ਨੇ
ਇਹਨਾਂ ਤੋਂ ਪੁੱਛੋ ਤੁਸੀਂ, ਤਿੰਨ ਦਿਨ ਪਹਿਲਾਂ ਹੀ ਉਸੇ ਨੇ ਇਹ ਗੱਲ ਕਹੀ ਵੀ ਅਸੀਂ ਉਸੇ ਸਰਪੰਚ ਨੂੰ ਖਤਮ ਕਰਨਾ, ਤੂੰ ਆਪਦੇ ਮੁੰਡੇ ਪਾਸੇ ਕਰ ਲਵੀਂ।
ਵੀ ਲੜਾਈ ਹੋਊਗੀ,
ਉਸੇ ਨੇ ਕਹੀ ਸੀ ਇਹ ਗੱਲ।
ਵੀ ਲੜਾਈ ਹੋਊਗੀ।
ਇਹਨੂੰ ਪੁੱਛ, ਸਤਨਾਮ ਸਿੰਘ ਨੇ ਇਸੇ ਨੂੰ ਕਿਹਾ ਸੀ।
ਹਾਂ, ਵੀ ਲੜਾਈ ਹੋਊਗੀ, ਪਾਸੇ ਰੱਖੀ, ਵੀ ਲੜਾਈ ਹੋਈ, ਸਿਲਸਿਲਾ ਬਣਾਇਆ ਵਿਆ ਸੀ ਸਾਨੂੰ ਤਾਂ ਚਕਵਾਉਣ ਦਾ।
ਕੀ ਕਿਹਾ ਸੀ ਮਾਸੀ? ਬੱਸ ਦੇ ਵਿੱਚ ਆ ਰਹੀ ਸੀ ਤਾਂ ਇਹਨੂੰ ਕਿਹਾ ਹੋਇਆ ਸੀ ਇਹ ਗੱਲ ਵੀ ਜਾਣ ਕੇ ਅਸੀਂ ਤੁਹਾਨੂੰ ਜਿਹੜਾ
ਭੈਣ ਜੀ, ਫੋਨ ਲਾ ਰਹੇ ਹੋ?
ਹਾਂ,
ਨਹੀਂ ਨਹੀਂ, ਫੋਨ ਨਹੀਂ ਲਾ ਰਹੀ ਜੀ, ਮੈਂ ਤੁਹਾਨੂੰ ਇੱਕ
ਨਹੀਂ ਬਿਲ
ਹੁਣ ਜਿਹਦੇ ਪਟਵਾਰੀਆਂ ਦੇ ਮਗਰ
ਵੀਡੀਓ ਦਿਖਾਉਣਾ ਚਾਹੁੰਦੀ ਹਾਂ।
ਨਹੀਂ ਨਹੀਂ, ਅਸੀਂ
ਅਗਲੇ
ਉਹਨਾਂ ਦੇ
ਸਭ ਕੁਝ ਦੇਖ ਲਿਆ, ਅਸੀਂ ਸਭ
ਪਟਵਾਰੀਆਂ
ਨਹੀਂ, ਉਹਨਾਂ ਦਾ
ਕੁਝ ਭੈਣ ਜੀ।
ਦੇ ਮਗਰ ਬੋਲਦੇ ਆ, ਹੁਣ ਕਿੱਲਾ ਜ਼ਮੀਨ ਦਾ ਨਾਂ
ਇਲਜ਼ਾਮ ਹੈ।
ਹਾਂ ਬਿਲਕੁਲ।
ਲਵਾਉਣਗੇ।
ਆ ਬਿਆਨ ਹੈ,
ਜਿਹਦਾ ਗਵਾਹੀ ਦਿੱਤੀ ਆ,
ਹੂੰ
ਆ ਬਿਆਨ
ਹੁਣ ਆ ਕਿੱਲਾ ਕਿੱਲਾ ਨਾਂ ਲਵਾ ਲੈਣ।
ਤੇ ਆ ਆ ਵੀਡੀਓਜ਼ ਮੈਨੂੰ ਭੇਜੀਆਂ ਕਿਸੇ ਨੇ ਇੰਸਟਾਗ੍ਰਾਮ ਤੇ। ਇਹ ਤੁਹਾਡੀ ਭੀੜ ਦੇ ਵਿੱਚੋਂ ਮੁੰਡੇ ਐ।
ਤੁਸੀਂ ਉਹਨਾਂ ਦੀਆਂ ਵੀਡੀਓ ਚਲਾਈਆਂ ਭੈਣੇ?
ਤੁਸੀਂ ਭੈਣੇ ਉਹਨਾਂ ਦੀ ਵੀਡੀਓ ਕਿਹੜੀ ਦਿਖਾਈ ਆ?
ਨਹੀਂ ਚਲਾਈ।
ਉਹਨਾਂ ਦੀਆਂ ਵੀਡੀਓ ਵੀ ਚਲਾਓ ਨਾ ਤੁਸੀਂ।
ਤੁਸੀਂ ਉਹਨਾਂ ਦੀ ਵੀਡੀਓ
ਮੈਨੂੰ ਦਿਓਗੇ ਤਾਂ ਚਲਾਉਂਗੀ ਨਾ, ਚਲਾਉਂਗੀ।
ਕੋਈ ਨਹੀਂ ਭੈਣੇ, ਅਸੀਂ ਤੁਹਾਨੂੰ ਦਵਾਂਗੇ, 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 ਅਸੀਂ ਜ਼ਰੂਰ ਦਵਾਂਗੇ ਭੈਣੇ। ਅਸੀਂ ਮੇਰੀ ਹਾਲਤ ਮੇਰੀ ਹਾਲਤ ਆ ਨਾ ਭੈਣੇ।
ਆ ਕੀ ਆ ਮਾਹੌਲ, ਮੇਰਾ ਸਵਾਲ ਇਹ ਹੈ ਕਿ ਇਹ ਮਾਹੌਲ ਫਾਇਰਿੰਗ ਤੋਂ ਪਹਿਲਾਂ ਦਾ ਹੈ, ਇਹ ਤਾਂ ਟਾਈਮਿੰਗ ਵੀ ਦੱਸੂਗਾ।
ਭੈਣ ਜੀ, ਭੈਣ ਜੀ, ਤੁਸੀਂ
ਬ-
ਬਾਅਦ ਦੇ ਵਿੱਚ ਤਾਂ ਤੁਹਾਨੂੰ ਪੁਲਿਸ ਕੁੱਟਣ ਪੈ ਗਈ ਬਾਅਦ ਦੇ ਵਿੱਚ ਤਾਂ।
ਉਹ ਨਹੀਂ ਵੀਡੀਓ ਭੇਜੀਆਂ ਉਹਨਾਂ ਨੇ ਜਦੋਂ ਸਾਡੇ ਮਜ਼ਦੂਰਾਂ ਨੂੰ
ਆਹ ਦੇਖੋ ਭੈਣੇ, ਆਹ ਦੇਖ ਲਓ, ਆਹ ਦੇਖ
ਤੁਸੀਂ ਇਹ ਬੰਦਿਆਂ
ਢਾਇਆ ਉਹਨਾਂ ਨੇ।
ਲਓ, ਆਹ ਦੋ ਨਹੀਂ ਭੈਣੇ, ਆਹ ਤੁਸੀਂ ਆਹ ਦੇਖ ਲਓ, ਤੁਸੀਂ ਇਹਨਾਂ ਦੀ ਆਹ ਵੀਡੀਓਜ਼ ਆਹ ਮੇਰੇ ਕੋਲ ਨਾ ਭੈਣੇ, ਮੇਰੀ ਹਾਲਤ ਬਹੁਤ ਜ਼ਿਆਦਾ, ਹੁਣ ਵੀ ਮੈਨੂੰ ਬਹੁਤ ਜ਼ਿਆਦਾ ਖੜਾ ਨਹੀਂ ਜਾ ਰਿਹਾ ਭੈਣੇ।
ਨੂੰ ਜਾਣਦੇ ਹੋ? ਕੀ ਤੁਸੀਂ ਇਹ ਬੰਦਿਆਂ ਨੂੰ ਜਾਣਦੇ ਹੋ? ਮੈਂ ਮੈਂ ਇਹ- ਮੈਂ ਇਸ ਗੱਲ ਨੂੰ
ਮੇਰੀ ਹਾਲਤ ਮੈਂ ਤੁਹਾਨੂੰ ਵੀ ਦੱਸੀ ਸੀਗੀ ਵੀ ਕਿੰਨੀ ਹਾਲਤ।
ਤੁਸੀਂ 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 ਦੱਸ ਦਿਓ ਜੀ, ਜੇ ਉਹ ਨਹੀਂ ਦੱਸਣਾ ਚਾਹੁੰਦੇ।
ਇਹ ਮਾੜਾ ਜਿਹਾ ਨਾ ਟਿਕ ਟਕਾ ਟਿਕ ਟਕਾ ਹੋ ਜਾਣ ਦਿਓ ਇਹਦਾ, ਇਹਦੇ ਤੇ ਕੁੱਟ ਜ਼ਿਆਦੇ ਪਈ ਵੀ ਆ ਤੇ ਇਹਨੂੰ ਕੋਈ ਗੱਲ ਨਹੀਂ, ਤੁਸੀਂ ਉਹਦੇ ਨਾਲ ਹੀ ਗੱਲ ਕਰ ਲਓ ਇਹ ਬਾਈ ਨਾਲ।
ਇਹਨਾਂ ਦੀ ਵਾਈਟ ਜ਼ਰੂਰ।
ਨਹੀਂ ਵੀ ਸਾਨੂੰ ਸਾ- ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਵਾਅਦਾ ਕਰਿਆ ਉਹਨਾਂ ਨੇ, ਚਪੇੜੇ ਮਾਰੇ ਸਰਪੰਚ ਦੇ, ਲਾਠੀ ਚਾਰਜ ਉਹਨਾਂ ਨੇ ਪਹਿਲਾਂ ਕਰਿਆ।
ਆਪਾਂ ਮੈਂ ਅੱਜ
ਵੀ ਜਮਾਂ ਸੱਚ ਦਾ ਸੱਚ ਤੁਹਾਨੂੰ
ਬਾਈ ਤੁਸੀਂ ਸਾਡੇ ਦਸ
ਇੱਕ ਮਿੰਟ ਸਰ, ਮੈਨੂੰ ਤੁਹਾਡਾ ਘਰ ਨਹੀਂ ਪਤਾ। ਇੱਕ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਦਿਓ। ਮੈਨੂੰ ਤੁਹਾਡਾ ਘਰ ਨਹੀਂ ਪਤਾ ਤੇ ਮੈਂ- ਇੱਕ ਮਿੰਟ ਮੈਮ, ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਖੜ ਜਾ।
ਮੰਨ ਲਓ ਮੈਨੂੰ ਤੁਹਾਡਾ ਘਰ ਨਹੀਂ ਪਤਾ ਤੇ ਮੈਂ ਕੈਮਰੇ ਲੈ ਕੇ ਤੁਹਾਡੇ ਘਰ ਦੇ ਉੱਤੇ ਤੁਹਾਡੀਆਂ ਬੀਬੀਆਂ ਦੀ ਵੀਡੀਓ ਬਣਾਵਾਂ, ਉਹਨਾਂ ਦੇ ਇਲਜ਼ਾਮ ਹੈ, ਮੈਂ ਆਪਣਾ ਨਹੀਂ ਕਹਿ ਰਹੀ, ਲੋਕ ਕਹਿ ਰਹੇ ਆ, ਤਾਂ ਉਹਨਾਂ ਨੂੰ ਇਤਰਾਜ਼ ਸੀ ਤੇ ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁੱਸੇ ਦੇ ਵਿੱਚ ਕੈਮਰਿਆਂ ਨੂੰ ਧੱਕੇ ਦਿੱਤੇ ਨੇ, ਉਹਨਾਂ ਨੇ ਇਹ ਕੀਤਾ ਹੈ।
ਅੱਛਾ,
ਪਰ ਜੇ ਇਹਨਾਂ ਨੂੰ ਸੀਵਰੇਜ ਦੀ ਮ- ਸਮੱਸਿਆ ਦਾ ਹੱਲ ਇਹਨਾਂ ਕੋਲ ਨਹੀਂ ਹੋ ਰਿਹਾ ਸੀ, ਇਹ ਐਸਐਚਓ ਕੋਲ ਕਿਉਂ ਨਹੀਂ ਗਏ?
ਖਾਲਾ ਹੀ ਉਹ ਪ- ਪੁਰਾਣੀਆਂ ਪੰਚਾਇਤਾਂ ਵਾਲੇ ਤਾਂ ਬੰਦ ਕਰਤੇ ਨੇ।
ਮੈਂ ਮੇਰਾ ਸਵਾਲ ਇਹ ਹੈ ਕਿ ਕੈਮਰੇ ਲਿਜਾ ਕੇ ਕੈਮਰੇ ਲਿਜਾ ਕੇ ਉਹਨਾਂ ਦੇ ਬਾਰ ਦੇ ਵਿੱਚ ਖਾਲਾ ਖਾਲੀਆਂ ਦਾ ਹੱਲ ਹੁੰਦਾ ਸੀ?
ਬਨਵਾਸੀ ਕਿਉਂ ਮਾਰਿਆ? ਨਾ ਨਾ, ਅਸੀਂ ਬਾਹਲੀਆਂ ਗੱਲਾਂ ਨਹੀਂ ਜਾਣਦੇ ਮੈਡਮ। ਇਹਦੇ ਚਪੇੜਾ ਕਿਉਂ ਮਾਰਿਆ? ਇਹਦੇ ਚਪੇੜਾ ਮਾਰਿਆ, ਮੁੜ ਕੇ ਰਾਈਫਲਾਂ ਨਾਲ ਪਿਸਤੌਲ ਚੱਲਣ ਲੱਗ ਗਏ ਤੁਹਾਡੇ ਨਹੀਂ।
ਦੇਖੋ ਜੀ, ਤੁਸੀਂ
ਅਸੀਂ ਬਾਹਲੀਆਂ ਗੱਲਾਂ ਨਹੀਂ।
ਸਰਪੰਚ ਦੇ ਸਾਡੇ ਕਿਉਂ ਚਪੇੜਾ ਮਾਰਿਆ? ਉਹਨਾਂ ਨੇ ਸਮੱਸਿਆ ਹੱਲ ਕਰਨੀ ਤਾਂ
ਇਹ ਚਪੇੜਾ ਕਿੱਥੇ ਵੱਜਿਆ, ਮੈਨੂੰ ਇਹ ਦੱਸੋ।
ਇੱਥੇ ਇੱਥੇ ਹਾਂਜੀ।
ਉਹਨਾਂ ਦੇ ਘਰ ਕੋਲ? ਉਹਨਾਂ ਦੇ ਘਰ ਕੋਲ ਕਿਵੇਂ ਪਹੁੰਚੇ?
ਘਰ ਕੋਲੇ ਆ ਵੀਡੀਓ ਬਣਾਉਂਦੇ ਗਏ ਸੀ ਅਸੀਂ।
ਵੀਡੀਓ ਬਣਾਉਣ ਦੀ ਕੀ ਜ਼ਰੂਰਤ ਸੀ? ਕਿ ਵੀਡੀਓ ਬਣਾਉਣ ਨਾਲ ਨਾਲੀਆਂ ਸਾਫ਼ ਹੁੰਦੀਆਂ?
ਸੱਚ ਤਾਂ ਦਿਖਾਉਣੇ ਸੀ ਜੀ, ਸੱਚ ਤਾਂ ਦਿਖਾਉਣੀ ਆ।
ਸੱਚ ਕਹਿੰਦੇ, ਅਸੀਂ ਸੱਚ ਨਹੀਂ ਵਿਖਾ ਸਕਦੇ ਫਿਰ। ਤੁਸੀਂ ਸੱਚ ਮੰਗਿਆ ਸੀ।
ਤੁਸੀਂ ਤੁਸੀਂ ਬੋਲੋ ਨਾ, ਤੁਸੀਂ ਬੋਲੋ, ਜੋ ਬੋਲੋਗੇ ਮੈਂ ਉਹ ਵਿਖਾਉਂਗੀ। ਤੁਹਾਡਾ ਇਹ ਕੈਮਰਾ, ਤੁਸੀਂ ਜੋ ਬੋਲੋਗੇ ਅਸੀਂ ਦਿਖਾਵਾਂਗੇ।
ਬੰਦਾ ਨਹੀਂ ਹੁੰਦਾਗਾ, ਬਸ ਠੀਕ ਹੈ।
ਮੈਂ ਕਿਹੜਾ ਰਾਜ ਤਾਂ ਚੰਦਭਾਨ ਦੇ ਵਿੱਚ ਪਹੁੰਚੇ ਹੋਏ ਸੀ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਪਹਿਲੇ ਸਵਾਲ ਹੀ ਹੀ ਇਹ ਸੀ ਗੰਦੇ ਪਾਣੀ ਨੂੰ ਲੈ ਕੇ ਸੀ ਕਿ ਕਿਹੜਾ ਗੰਦਾ ਪਾਣੀ ਸੀਵਰੇਜ ਦੇ ਪਾਣੀ ਦੇ ਵਿੱਚ ਜਾਂ ਕਿਹੜਾ ਸਾਫ਼ ਪਾਣੀ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਰਲ ਰਿਹਾ। ਇਹੀ ਸਵਾਲ ਹੈ ਜਿਹੜਾ ਉਹ ਪਹਿਲਾਂ ਕੀਤਾ ਗਿਆ ਸੀ। ਹਾਲਾਂਕਿ ਮੇਰੇ ਕੋਲ ਅਜੇ ਵੀ ਸਵਾਲ ਹੈ ਜਿਹੜੇ ਉਹ ਇੰਨੇ ਪਏ ਸੀ ਪੁੱਛਣ ਵਾਲੇ, ਪਰ ਪਹਿਲੇ ਸਵਾਲ ਤੋਂ ਹੀ ਜਿਹੜਾ ਇਹ ਮਾਹੌਲ ਹੈ ਉਹ ਭਖ ਗਿਆ ਤੇ ਮੈਨੂੰ ਜਿਹੜੀ ਇਹ ਕਵਰੇਜ ਹੈ ਉਹ ਅਧੂਰੀ ਰਹਿ ਗਈ। ਮੈਂ ਆਪਣੇ ਜਿਹੜੇ ਕਹਿ ਸਕਦੇ ਹਾਂ ਕਿ ਸਾਡੇ ਚੈਨਲ ਤੇ ਵਿਸ਼ਵਾਸ ਕਰਦੇ ਸਰੋਤਿਆਂ ਤੋਂ ਵੀ ਮਾਫੀ ਚਾਹੁੰਦੀ ਹਾਂ ਕਿ ਅੱਜ ਦੀ ਇਹ ਕਵਰੇਜ ਹੈ ਜਿਹੜੀ ਉਹ ਅਧੂਰੀ ਰਹਿ ਗਈ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇਕਰ ਕੋਈ ਵੀ ਇੱਥੇ ਪਹੁੰਚਦਾ ਹੈ ਤਾਂ ਸਵਾਲ ਹੈ ਜਿਹੜੇ ਉਹ ਇਸੇ ਤਰੀਕੇ ਦੇ ਨਾਲ ਕੀਤੇ ਜਾਣ। ਅਸਲੀ ਜਿਹੜੀ ਜੜ ਹੈ, ਜਿਹੜੀ ਇਸ ਲੜਾਈ ਦੀ ਜੜ ਹੈ, ਉਹ ਸੀਵਰੇਜ ਦਾ ਪਾਣੀ ਹੈ, ਪਾਣੀ ਦੀ ਨਿਕਾਸੀ ਹੀ ਹੈ। ਇਸ ਨੂੰ ਜਾਤੀ ਮੁੱਦਾ ਬਾਅਦ ਦੇ ਵਿੱਚ ਜਿਹੜਾ ਇਹ ਉਹ ਬਣਾਇਆ ਗਿਆ, ਹਾਈਪ ਦਿੱਤੀ ਗਈ। ਹਾਲਾਂਕਿ ਅਜਿਹਾ ਇਸ ਪਿੰਡ ਦੇ ਵਿੱਚ ਬਿਲਕੁਲ ਕੁਝ ਵੀ ਨਹੀਂ ਸੀ।